Akaal Channel ਵੇਖ ਰਹੇ ਹੋ ਤੇ ਮੈਂ ਹਾਂ ਤਜਿੰਦਰ ਸਿੰਘ। ਇਸ ਟਾਈਮ ਚੰਡੀਗੜ੍ਹ ਆ, ਚੰਡੀਗੜ੍ਹ ਦੇ ਮੋਹਾਲੀ ਦੇ ਸੈਂਟਰ ਦੇ ਵਿੱਚ, ਜਿੱਥੇ ਕਿ 7 ਤਰੀਕ ਨੂੰ ਮੋਰਚਾ ਲਾਇਆ ਗਿਆ ਸੀ ਤੇ 7 ਤਰੀਕ ਨੂੰ ਮੋਰਚੇ ਦੇ ਵਿੱਚ ਜਿਹੜੇ ਮੁੱਖ ਮੰਗਾਂ ਸੀ, ਉਹ ਗੁਰੂ ਸਾਹਿਬ ਦੀਆਂ ਹੋਈਆਂ ਬੇਅਦਬੀਆਂ ਦਾ ਜਿਹੜਾ ਕਿ ਨਿਰਾਦਰ ਕੀਤਾ ਗਿਆ ਸੀ, ਉਹਨਾਂ ਦੇ ਇਨਸਾਫ ਵਾਸਤੇ ਤੇ ਬੰਦੀ ਸਿੰਘਾਂ ਦੀ ਜਿਹੜੀ ਮੇਨ ਮੰਗ ਸੀ ਕਿ ਬੰਦੀ ਸਿੰਘਾਂ ਦੀ ਰਿਹਾਈ ਹੋਵੇ ਤੇ ਬਹਿਬਲ ਗੋਲੀਕਾਂਡ ਜੋ ਹੋਇਆ, ਉਹਦੇ ਜਿਹੜੇ ਕਿ ਦੋਸ਼ੀ ਆ, ਉਹਨਾਂ ਨੂੰ ਫੜੇ ਜਾਣ ਵਾਸਤੇ 7 ਤਰੀਕ ਤੋਂ ਇਹ ਮੋਰਚਾ ਆਰੰਭ ਕਰ ਦਿੱਤਾ ਗਿਆ ਸੀ। ਤੇ ਅੱਜ 26 ਜਨਵਰੀ ਆ ਤੇ ਤਕਰੀਬਨ 11 ਕੁ ਵਜੇ ਦਾ ਟਾਈਮ ਆ ਸਵੇਰ ਦਾ ਤੇ ਇਸ ਟਾਈਮ ਤੁਸੀਂ ਜਾਹੋ ਜਲਾਲ ਇੱਥੇ ਵੇਖ ਸਕਦੇ ਹੋ ਕਿ ਇੱਕ ਮਾਰਚ ਕੱਢਿਆ ਜਾ ਰਿਹਾ ਵਾ। 26 ਜਨਵਰੀ ਨੂੰ ਜਿਹੜਾ ਰੋਸ ਮਾਰਚ ਦੀਆਂ ਤਿਆਰੀਆਂ ਸੀ, ਉਹ ਰੋਸ ਮਾਰਚ ਦੀਆਂ ਬਿਲਕੁਲ ਤਿਆਰੀਆਂ ਹੋ ਚੁੱਕੀਆਂ ਵਾ ਤੇ ਬਸ ਥੋੜੀ ਕੁ ਦੇਰ ਤੱਕ ਇੱਥੋਂ ਰੋਸ ਮਾਰਚ ਆਰੰਭ ਹੋਣਾ ਵਾ। ਜਿੱਥੇ ਕਿ ਪੱਕਾ ਮੋਰਚਾ ਲੱਗਾ ਸੀ, ਉਸ ਮੋਰਚੇ ਤੋਂ ਰੋਸ ਮਾਰਚ ਦੀਆਂ ਤਿਆਰੀਆਂ ਤੇ ਇੱਕ ਜਾਹੋ ਜਲਾਲ ਤੁਸੀਂ ਵੇਖ ਸਕਦੇ ਹੋ। ਨਿਸ਼ਾਨ ਸਾਹਿਬ ਹਰ ਇੱਕ ਹੱਥ ਦੇ ਵਿੱਚ ਤੁਹਾਨੂੰ ਨਿਸ਼ਾਨ ਸਾਹਿਬ ਦਿਖਾਈ ਦੇਵੇਗਾ ਤੇ ਹਰ ਕੋਈ ਜਿਹੜੀ ਬੰਦੀ ਸਿੰਘਾਂ ਦੀ ਗੱਲ ਕਰ ਰਿਹਾ ਤੇ ਨਾਲ ਨਾਲ ਜਿਹੜੀ ਗੱਲ ਹੋ ਰਹੀ ਆ ਗੁਰੂ ਸਾਹਿਬ ਦੀਆਂ ਹੋਈਆਂ ਨਰਾਦਰੀਆਂ ਦਾ, ਕਿਉਂਕਿ 2007 ਦੇ ਵਿੱਚ ਜਦੋਂ ਗੁਰੂ ਸਾਹਿਬ ਦੀਆਂ ਬੇਅਦਬੀਆਂ ਹੋਈਆਂ ਸੀ, ਉਸ ਤੋਂ ਲੈ ਕੇ ਹੁਣ ਤੱਕ ਨਾ ਤੇ ਬੇਅਦਬੀਆਂ ਦਾ ਦੌਰ ਰੁਕਿਆ ਤੇ ਨਾ ਅਜੇ ਤੱਕ ਇਨਸਾਫ ਮਿਲਿਆ। ਦੋਵੇਂ ਹੀ ਗੱਲਾਂ ਕਿ ਨਾ ਅਜੇ ਤੱਕ ਬੇਅਦਬੀਆਂ ਦਾ ਦੌਰ ਰੁਕਿਆ ਤੇ ਨਾ ਇਨਸਾਫ ਮਿਲਿਆ। ਸਰਕਾਰਾਂ ਤਿੰਨ ਬਦਲ ਚੁੱਕੀਆਂ, ਚਾਰ ਮੁੱਖ ਮੰਤਰੀ ਸਾਹਿਬ ਬਦਲ ਚੁੱਕੇ ਇੱਥੋਂ ਪੰਜਾਬ ਦੇ, ਕਿਉਂਕਿ ਪਹਿਲੀ ਅਕਾਲੀ ਦਲ ਦੀ ਸਰਕਾਰ ਵੇਲੇ ਜੋ ਹੋਇਆ ਸੀ ਸਾਰਿਆਂ ਨੂੰ ਪਤਾ ਹੀ ਆ। ਉਸ ਤੋਂ ਬਾਅਦ ਦੇ ਵਿੱਚ ਸੈਕੰਡ ਨੰਬਰ ਤੇ ਕਾਂਗਰਸ ਦਾ ਰਾਜ ਆਉਂਦਾ ਵਾ, ਫਿਰ ਉਹਨਾਂ ਦੇ ਮੁੱਖ ਮੰਤਰੀ ਬਦਲ ਜਾਂਦੇ ਆ। ਕੁਝ ਸਮਾਂ ਚੰਨੀ ਜੀ ਨੂੰ ਮਿਲਦਾ ਵਾ, ਪਰ ਜੋ ਇਨਸਾਫ ਦੀ ਗੱਲ ਹੁੰਦੀ ਆ, ਇਨਸਾਫ ਨਹੀਂ ਮਿਲਿਆ। ਉਸ ਤੋਂ ਬਾਅਦ ਦੇ ਵਿੱਚ ਹੁਣ ਜਿਹੜਾ ਰਾਜ ਹੈ ਇਸ ਟਾਈਮ aam aadmi party ਦਾ ਵਾ, ਤੀਜੀ ਸਰਕਾਰ ਆ, ਚੌਥੇ ਮੁੱਖ ਮੰਤਰੀ ਸਾਹਿਬ ਆ, ਪਰ ਇਨਸਾਫ ਦੀ ਜਿਹੜੀ ਗੁਹਾਰ ਲਗਾਈ ਸੀ, ਇਨਸਾਫ ਨਹੀਂ ਮਿਲਿਆ। ਤੁਸੀਂ ਤਸਵੀਰਾਂ ਵੇਖ ਸਕਦੇ ਹੋ, ਟਰੈਕਟਰ, ਟਰਾਲੀਆਂ, ਘੋੜਸਵਾਰ ਫੌਜਾਂ, ਗੱਡੀਆਂ ਦਾ ਇੱਕ ਵੱਡਾ ਕਾਫਲਾ ਜਿਹੜਾ ਇਸ ਟਾਈਮ ਦੇ ਉੱਤੇ ਚੰਡੀਗੜ੍ਹ ਦੇ ਮੋਹਾਲੀ ਦੇ ਬਾਜ਼ਾਰਾਂ ਦੇ ਚੱਲੂਗਾ। ਤਕਰੀਬਨ 18 ਤੋਂ 20 ਕਿਲੋਮੀਟਰ ਦਾ ਸਫ਼ਰ ਜਿਹੜਾ ਪੰਧ ਜਿਹੜਾ ਇਹਨਾਂ ਨੇ ਤੈਅ ਕਰਨਾ ਵਾ ਤੇ ਇੱਕ ਰੋਸ ਮਾਰਚ ਗੁਰੂ ਸਾਹਿਬ ਦੀਆਂ ਹੋਈਆਂ ਨਰਾਦਰੀਆਂ ਦਾ, ਕਿ ਜਿਹੜਾ ਨਰਾਦਰੀਆਂ ਦਾ ਇਨਸਾਫ ਨਹੀਂ ਮਿਲਿਆ ਅਜੇ ਤੱਕ, ਉਹਦੇ ਇਨਸਾਫ ਵਾਸਤੇ ਜਿਹੜਾ ਮਾਰਚ ਕੱਢਿਆ ਜਾ ਰਿਹਾ ਵਾ। ਇੱਥੇ ਵੱਖੋ ਵੱਖਰੇ ਥਾਵਾਂ ਤੋਂ ਵੀਰ ਆਏ ਆ, ਲੋਕ ਆਏ, ਗੱਲਬਾਤ ਕਰਦੇ ਆਪਾਂ। ਹੋਵੇ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ ਜੀ।
ਕਿਹੜੀ ਜਗ੍ਹਾ ਤੋਂ ਆਏ ਜੀ?
ਅਸੀਂ ਇੱਥੋਂ ਹੀ ਆ, ਮੋਹਾਲੀ ਤੋਂ ਹੀ ਆ ਜੀ ਲੋਕ। ਹਾਂਜੀ ਹਾਂਜੀ।
ਕਿਵੇਂ ਵੇਖ ਰਹੇ ਆ ਅੱਜ ਤੁਸੀਂ ਇਸ ਜਾਹੋ ਜਲਾਲ ਨੂੰ?
ਚੜ੍ਹਦੀ ਕਲਾ ਜੀ, ਬਾਬਾ ਜੀ ਰੰਗ ਲੱਗੇ ਪਏ ਆ, ਆਪ ਬਾਬਾ ਜੀ ਪਹੁੰਚੇ ਹੋਏ ਆ ਇੱਥੇ ਤਾਂ ਜੀ, ਰੌਣਕਾਂ ਲੱਗੀਆਂ ਪਈਆਂ, ਮਹਾਂਪੁਰਖਾਂ ਨੇ ਬੜੀ ਕਿਰਪਾ ਕਰੀ ਹੈ।
ਬੰਦੀ ਸਿੰਘਾਂ ਦੀ ਇੱਕ ਵੱਡੀ ਤੌਰ ਤੇ ਆਵਾਜ਼ ਬੁਲੰਦ ਹੋਈ ਆ ਤੇ ਦੂਜੇ ਪਾਸੇ ਜੇ ਗੁਰੂ ਸਾਹਿਬ ਦਾ ਨਿਰਾਦਰ ਹੋਇਆ, ਬੇਅਦਬੀਆਂ ਹੋਈਆਂ, ਨਾ ਤੇ ਬੇਅਦਬੀਆਂ ਦਾ ਦੌਰ ਰੁਕਿਆ ਅਜੇ ਤੱਕ ਤੇ ਨਾ ਇਨਸਾਫ ਮਿਲਿਆ, ਕਿਵੇਂ ਵੇਖਦੇ ਇਸ ਚੀਜ਼ ਨੂੰ?
ਇਹ ਤਾਂ ਬਾਬਾ ਜੀ ਕਦੇ ਵੀ ਨਹੀਂ ਹੋਣਾ ਜੀ, ਇਹ ਤਾਂ ਸਾਨੂੰ ਬਦਲਣਾ ਪੈਣਾ ਕੁਛ ਨਾ ਕੁਛ ਤਾਂ। ਅਸੀਂ ਤਾਂ ਬੜਾ ਕੁਛ ਸੋਚਿਆ ਸੀ ਵੀ ਆਹ ਕੁਛ ਹੋ ਜਾਊਗਾ।
ਬਦਲਣਾ ਕੀ ਪੈਣਾ, ਸਰਕਾਰਾਂ ਤੇ ਬਦਲ ਛੱਡੀਆਂ, ਤੀਜੀ
ਤਾਂ ਇਹ ਨਹੀਂ, ਇਹ ਸਰਕਾਰਾਂ ਨਹੀਂ, ਸਾਡੀ ਕੌਮ ਹੀ ਹਲੀ ਖਿਲਰੀ ਹੋਈ ਹੈ ਨਾ ਥੋੜੀ ਜੀ, ਕੌਮ ਦਾ ਹੀ ਸਾਡੀ ਦਾ ਉਹ ਹੋ ਗਿਆ। ਅਸੀਂ ਸੋਚ ਰਹੇ ਹਾਂ ਵੀ ਸਾਡੀ ਕੌਮ ਇਕੱਠੀ ਹੋ ਜਾਏ, ਜਿੱਦਾਂ ਅੱਜ ਹੋਇਆ ਨਾ, ਮੈਨੂੰ ਲੱਗ ਰਿਹਾ ਵੀ ਕੁਛ ਹੋਊਗਾ, ਬਣੇਗਾ ਕੁਛ ਨਾ ਕੁਛ।
ਬਿਲਕੁਲ ਜੀ, ਇਧਰ ਇੱਕ ਤਸਵੀਰ ਤੁਹਾਨੂੰ ਵੀ ਸ਼ੇਅਰ ਕਰ ਦਿੰਦੇ ਆ, ਬੰਦੀ ਸਿੰਘ ਰਿਹਾ ਕਰੋ ਦੀਆਂ ਚੰਡੀਗੜ੍ਹ ਦੇ ਵਿੱਚ ਇਹ ਗੂੰਜਾਂ ਜਿਹੜੀਆਂ ਵਾ, ਬੰਦੀ ਸਿੰਘ ਰਿਹਾ ਕਰੋ ਦੀਆਂ ਗੂੰਜਾਂ। ਐਸ ਵਾਈ ਖਾਲਸਾ।
ਹੋਰ ਫੌਜ ਚੜ੍ਹਦੀ ਕਲਾ, ਫੌਜੋ ਚੜ੍ਹਦੀ ਕਲਾ।
ਕਿਵੇਂ ਵੇਖ ਰਹੇ ਅੱਜ ਦੇ ਜਾਹੋ ਜਲਾਲ?
ਚੜ੍ਹਦੀ ਕਲਾ, ਫੌਜਾਂ ਦੀ ਚੜ੍ਹਦੀ ਕਲਾ। ਇਹਨਾਂ ਦਾ ਡਰ ਕੀ ਟੋਪੀਆਂ ਵਾਲਿਆਂ ਦਾ? ਓਏ ਫੌਜਾਂ ਨੂੰ ਕੋਈ ਖਤਰਾ ਨਹੀਂਗਾ।
ਤਸਵੀਰਾਂ ਚੰਡੀਗੜ੍ਹ ਦੇ ਵਿੱਚ ਆ, ਮੋਹਾਲੀ ਦੇ ਵਿੱਚ ਇਸ ਟਾਈਮ ਦੇ ਉੱਤੇ ਮੋਹਾਲੀ ਤੇ ਚੰਡੀਗੜ੍ਹ ਦੇ ਬਾਰਡਰ ਦੇ ਉੱਤੇ ਜਿਹੜਾ ਕਿ ਪੱਕਾ ਮੋਰਚਾ ਲੱਗਾ ਵਾ। 7 ਜਨਵਰੀ ਨੂੰ ਮੋਰਚਾ ਲਾਇਆ ਗਿਆ ਸੀ ਤੇ ਮੋਰਚੇ ਦੀ ਰੂਪਰੇਖਾ ਸੀ ਉਹ ਤੋਂ ਬਾਅਦ ਦੇ ਵਿੱਚ ਵੱਧਦੀ ਗਈ। ਗੁਰੂ ਸਾਹਿਬ ਦੀ ਕਿਰਪਾ ਹੋਈ, ਸੰਗਤ ਦਾ ਆਉਣਾ ਜਾਣਾ ਹੋਇਆ ਇੱਥੇ ਤੇ 26 ਤਰੀਕ ਨੂੰ ਇੱਕ ਟਾਈਮ ਬਣਾ ਲਿਆ ਗਿਆ ਕਿ 26 ਤਰੀਕ ਨੂੰ ਇੱਕ ਮਾਰਚ ਕੱਢਿਆ ਜਾਊਗਾ ਤੇ ਮਾਰਚ ਦੀ ਜਿਹੜੀ ਰੂਪਰੇਖਾ ਲਿਖੀ ਸੀ 18 ਤੋਂ 20 ਕਿਲੋਮੀਟਰ ਪੰਧ ਦੱਸਿਆ ਜਾ ਰਿਹਾ। ਤੇ ਇਸ ਟਾਈਮ ਤੁਸੀਂ ਜਾਹੋ ਜਲਾਲ ਤੁਸੀਂ ਵੇਖ ਸਕਦੇ ਹੋ, ਨੌਜਵਾਨੀ ਸੜਕਾਂ ਦੇ ਉੱਤੇ ਆ, ਟਰੈਕਟਰ ਤੇ ਟਰਾਲੀਆਂ ਦਾ ਇੱਕ ਵੱਡਾ ਕਾਫਲਾ ਜਿਹੜਾ ਕਿ ਰਸਤੇ ਦੇ ਵਿੱਚ ਹੀ ਅਸੀਂ ਵੇਖ ਰਹੇ ਸੀ ਕਿ ਟਰੈਕਟਰ ਤੇ ਟਰਾਲੀਆਂ ਬਹੁਤ ਵੱਡੀ ਤਾਦਾਦ ਦੇ ਵਿੱਚ ਚਾਰ ਚੁਫੇਰੇ ਤੁਸੀਂ ਵੇਖ ਸਕਦੇ ਹੋ। ਇੱਧਰ ਵੀ ਆ, ਇੱਧਰ ਵੀ ਆ, ਟਰੈਕਟਰ ਵਾ, ਟਰਾਲੀਆਂ ਵਾ, ਵੱਡਾ ਕਾਫਲਾ। ਤੇ ਖਾਸੀਅਤ ਇਹ ਹੈ ਕਿ ਹਰ ਹੱਥ ਦੇ ਵਿੱਚ ਨਿਸ਼ਾਨ ਸਾਹਿਬ ਤੁਹਾਨੂੰ ਜ਼ਰੂਰ ਦਿਖਾਈ ਦੇਊਗਾ। ਟਰਾਲੀਆਂ ਤੇ ਨਿਸ਼ਾਨ ਸਾਹਿਬ ਲੱਗੇ ਆ, ਟਰੈਕਟਰਾਂ ਦੇ ਉੱਤੇ ਨਿਸ਼ਾਨ ਸਾਹਿਬ ਲੱਗੇ ਆ, ਹਰ ਹੱਥ ਦੇ ਵਿੱਚ ਨਿਸ਼ਾਨ ਸਾਹਿਬ ਲੱਗਾ। ਜੀਪਾਂ ਖੜੀਆਂ ਵਾ, ਜੀਪਾਂ ਤੇ ਨਿਸ਼ਾਨ ਸਾਹਿਬ ਆ। ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਜਿਹੜਾ ਇੱਕ ਵੱਡਾ ਮਾਰਚ ਬਸ ਥੋੜੀ ਕੁ ਦੇਰ ਤੱਕ ਨਿਕਲ ਰਿਹਾ ਤੇ ਇੱਕ ਵੱਡੀ ਆਸ ਵੀ ਜਾਗੀ ਹੈਗੀ ਆ ਕਿ ਜਿਸ ਤਰ੍ਹਾਂ ਨੌਜਵਾਨੀ ਜਾਗੀ ਆ, ਲੋਕ ਸੜਕਾਂ ਤੇ ਆਏ ਆ। ਜੇ ਆਪਾਂ ਦਿੱਲੀ ਦੇ ਬਾਰਡਰ ਦੀ ਗੱਲ ਕਰਦੇ ਆ ਤੇ ਵੱਡਾ ਮੋਰਚਾ ਜਿੱਤਿਆ ਸੀ ਦਿੱਲੀ ਦੇ ਬਾਰਡਰ ਦੇ ਕਿਸਾਨਾਂ ਨੇ। ਇਸ ਮੋਰਚੇ ਦੀ ਵੀ ਬਿਲਕੁਲ ਉਸੇ ਤਰ੍ਹਾਂ ਦੀ ਰੂਪਰੇਖਾ ਜਿਹੜੀ ਉਲੀਕੀ ਜਾ ਰਹੀ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਵੱਡੀ ਆਵਾਜ਼ ਜਿਹੜੀ ਕਿ ਇਸ ਟਾਈਮ ਬੁਲੰਦ ਹੋਣੀ ਚਾਲੂ ਹੋ ਚੁੱਕੀ ਆ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਤੇ ਗੁਰੂ ਸਾਹਿਬ ਦੀਆਂ ਹੋਈਆਂ ਨਰਾਦਰ ਤੇ ਉਹਨਾਂ ਦੇ ਇਨਸਾਫ ਵਾਸਤੇ। ਬਹਿਬਲ ਜੋ ਗੋਲੀਕਾਂਡ ਹੋਇਆ ਬਹਿਬਲ ਦੇ ਵਿੱਚ, ਉਸ ਗੋਲੀਕਾਂਡ ਦੇ ਇਨਸਾਫ ਵਾਸਤੇ ਤੇ ਨਾਲ 328 ਸਰੂਪਾਂ ਦੀ ਜਿਹੜੀ ਗੱਲ ਹੋ ਰਹੀ ਆ ਕਿ 328 ਸਰੂਪ ਜਿਹੜੇ ਸੀ ਗੁਰੂ ਸਾਹਿਬ ਦੇ ਲਾਪਤਾ ਹੋਏ ਆ, ਉਹ ਕਿੱਥੇ ਗਏ, ਉਹਦੇ ਇਨਸਾਫ ਵਾਸਤੇ ਚਾਰ ਮੇਨ ਮੰਗਾਂ ਵਾ। ਤੇ ਜਦੋਂ ਮੋਰਚੇ ਦੇ ਖਾਸ ਕਰਕੇ ਜਿਹੜੇ ਆਗੂ ਸੀ ਉਹਨਾਂ ਨੇ ਗੱਲਬਾਤ ਕੀਤੀ ਸੀ, ਉਹਨਾਂ ਕਿਹਾ ਸੀ ਕਿ ਪੱਕਾ ਮੋਰਚਾ ਵਾ, ਓਨਾ ਚਿਰ ਇਹ ਮੋਰਚਾ ਨਹੀਂ ਉੱਠੂਗਾ ਜਿੰਨਾ ਚਿਰ ਚਾਰੇ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਕਿਉਂਕਿ ਚਾਰ ਮੰਗਾਂ ਵਾ ਜਿਹੜੀਆਂ ਚਾਰੇ ਮੰਗਾਂ ਸਰਕਾਰ ਮੰਨੂਗੀ ਤੇ ਉਸ ਤੋਂ ਬਾਅਦ ਦੇ ਵਿੱਚ ਹੀ ਇਹ ਜਿਹੜਾ ਕਿ ਮੋਰਚਾ ਇੱਥੋਂ ਜਾਊਗਾ। ਮੋਟਰਸਾਈਕਲ ਕਾਫਲਾ, ਮੋਟਰਸਾਈਕਲਾਂ ਦਾ, ਗੱਡੀਆਂ ਦਾ, ਕਾਰਾਂ ਦਾ ਤੁਸੀਂ ਵੇਖ ਸਕਦੇ ਆ ਕਿ ਨੌਜਵਾਨ ਜਿੱਥੇ ਵੱਡੀ ਤਾਦਾਦ ਦੇ ਵਿੱਚ ਆ ਤੇ ਬੀਬੀਆਂ ਭੈਣਾਂ ਵੀ ਇੱਥੇ ਕੀ ਭੈਣਾਂ ਵੀ ਇੱਥੇ ਪਹੁੰਚੀਆਂ ਹੈਗੀਆਂ ਵਾ। ਕੋਸ਼ਿਸ਼ ਕਰਦੇ ਆ ਆਪਾਂ ਉਹਨਾਂ ਨਾਲ ਗੱਲਬਾਤ ਕਰਨ ਦੀ। ਹੋਰ ਜੀ ਭੈਣ ਜੀ, ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਵੀਰ ਜੀ। ਅਸੀਂ ਪਟਿਆਲੇ ਤੋਂ ਆਏ ਹਾਂ ਵੀਰ ਜੀ। ਹਾਂਜੀ।
ਮੋਰਚੇ ਦੇ ਵਿੱਚ ਤੁਸੀਂ ਸ਼ਾਮਲ ਹੋਣ ਵਾਸਤੇ ਆਏ ਹੋ, ਕਿਵੇਂ ਵੇਖਦੇ ਅੱਜ ਦੇ ਇਸ ਜਾਹੋ ਜਲਾਲ ਨੂੰ ਤੁਸੀਂ?
ਹਾਂਜੀ। ਬਹੁਤ ਵਧੀਆ ਲੱਗ ਰਿਹਾ ਵੀਰ ਜੀ, ਬਹੁਤ ਹੀ ਮਤਲਬ ਇਵੇਂ ਫੀਲ ਹੋ ਰਿਹਾ ਜਿਵੇਂ ਅਸੀਂ ਅਨੰਦਪੁਰ ਚ ਘੁੰਮ ਰਹੇ ਹਾਂ ਗੁਰੂ ਸਾਹਿਬ ਦੇ ਟਾਈਮ 'ਚ। ਉਹੀ ਘੋੜੇ, ਕਿਤੇ ਬਾਜ ਨਜ਼ਰ ਆ ਰਹੇ ਨੇ, ਕਿਤੇ ਨਿਸ਼ਾਨ ਸਾਹਿਬ, ਆਪਣੇ ਸਿੰਘ, ਦਸਤਾਰਾਂ, ਸਿੰਘਣੀਆਂ। ਬਹੁਤ ਅੱਛਾ ਮਾਹੌਲ ਹੈ ਜੀ, ਬਹੁਤ ਵਧੀਆ ਲੱਗ ਰਿਹਾ।
7 ਸਾਲ ਦਾ ਸਮਾਂ ਹੋ ਗਿਆ ਗੁਰੂ ਸਾਹਿਬ ਦੀਆਂ ਬੇਅਦਬੀਆਂ ਦਾ ਤੇ 30 30 32 32 ਸਾਲ ਹੋ ਗਏ ਆ ਸਿੰਘਾਂ ਦੀ ਰਿਹਾਈਆਂ ਨਹੀਂ ਹੋ ਰਹੀਆਂ ਤੇ ਇੱਕ ਵੱਡੀ ਆਵਾਜ਼ ਚੰਡੀਗੜ੍ਹ ਦੇ ਬਾਜ਼ਾਰਾਂ ਦੇ ਵਿੱਚ ਇਸ ਟਾਈਮ ਬੁਲੰਦ ਹੋਣੀ ਹੈ, ਇਸ ਨੂੰ ਕਿਵੇਂ ਵੇਖਦੇ ਹੋ?
ਬਹੁਤ ਇਹ ਚੰਗਾ ਉਪਰਾਲਾ ਹੈਗਾ ਜੀ। ਵੈਸੇ ਤਾਂ ਇਹ ਕਾਫੀ ਟਾਈਮ ਪਹਿਲੇ ਤੋਂ ਹੋ ਜਾਣਾ ਚਾਹੀਦਾ ਸੀ, ਜਦੋਂ ਤੋਂ ਦੇਖੋ ਕਿੰਨੇ ਕਿੰਨੇ 32 32 ਸਾਲ ਉਹਨਾਂ ਨੂੰ ਹੋ ਗਏ ਨੇ, ਉਹਨਾਂ ਦੀਆਂ ਪੂਰੀਆਂ ਜਵਾਨੀਆਂ, ਪੂਰੀਆਂ ਉਮਰਾਂ ਗਲ ਗਈਆਂ ਨੇ। ਇਹ ਬਹੁਤ ਪਹਿਲੇ ਹੋ ਜਾਣਾ ਚਾਹੀਦਾ ਸੀਗਾ। ਹੁਣ ਜਿਹੜਾ ਹੋਇਆ, ਪਰ ਫਿਰ ਵੀ ਹੁਣ ਜਿਹੜਾ ਹੋ ਗਿਆ, ਬਹੁਤ ਇਹ ਲੱਗਦਾ ਹੈ ਜੀ ਵੀ ਹੁਣ ਕੌਮ ਇੱਕ ਹੋ ਰਹੀ ਹੈ।
ਕੌਮ ਦੀ ਇੱਕ ਮੁੱਠ ਤਾਂ ਲੱਗਦੀ ਹੈ ਤੁਹਾਨੂੰ ਕੌਮ ਇੱਕ ਮੁੱਠ?
ਲੱਗਦਾ ਹੈ ਜੀ ਹੁਣ ਕੌਮ ਇੱਕ ਹੋ ਰਹੀ ਹੈ। ਇਸ ਮੁੱਦੇ ਦੇ ਬੰਦੀ ਸਿੰਘਾਂ ਨੂੰ ਲੈ ਕੇ ਕੌਮ ਸੀਰੀਅਸ ਹੈਗੀ ਹੈ। ਹੁਣ ਲੱਗਦਾ ਹੈ ਵੀ ਉਹ ਚਾਹੀਦੇ ਨੇ ਸਾਨੂੰ ਬਾਹਰ ਹੁਣ ਐਸਾ।
ਕੀ ਨਾਂ ਜੀ ਬੇਟਾ ਤੁਹਾਡਾ?
ਗੁਰਹਰਦਿੱਤ ਕੌਰ।
ਗੁਰਹਰਦਿੱਤ ਕੌਰ।
ਤੁਸੀਂ ਪਟਿਆਲੇ ਤੋਂ ਆਏ ਹੋ?
ਹਾਂਜੀ।
ਤੁਸੀਂ ਫਿਰ ਮੋਰਚੇ ਸ਼ਾਮਲ ਹੋਣ ਵਾਸਤੇ ਆਏ ਹੋ?
ਹਾਂਜੀ।
ਕਿਵੇਂ ਵੇਖਦੇ ਹੋ ਤੁਸੀਂ ਇਸ ਮੋਰਚੇ ਨੂੰ? ਬੰਦੀ ਸਿੰਘਾਂ ਦੀ ਗੱਲ ਹੋ ਰਹੀ ਹੈ ਇੱਥੇ ਤੇ ਗੁਰੂ ਸਾਹਿਬ ਦਾ ਹੋਈਆਂ ਨਰਾਦਰ ਦਾ ਜਿਹੜਾ ਕਿ ਇਨਸਾਫ ਨਹੀਂ ਅਜੇ ਤੱਕ ਮਿਲਿਆ, ਉਹਦੇ ਇਨਸਾਫ ਵਾਸਤੇ ਗੱਲ।
ਇਨਸਾਫ ਵਾਸਤੇ ਲੜਾਂਗੇ ਅਸੀਂ। ਚੜ੍ਹਦੀ ਕਲਾ ਹੈ ਸਿੰਘਾਂ ਦੀ, ਸਾਰਿਆਂ ਦੀ, ਕੌਮ ਦੀ ਚੜ੍ਹਦੀ ਕਲਾ ਹੈ। ਕੌਮ ਆਪੇ ਖੜੇਗੀ ਤੇ ਸਰਕਾਰ ਨੂੰ ਇਹ ਮੰਨਣੇ ਹੀ ਪੈਣਗੇ ਜੋ ਸਾਡੇ ਫੈਸਲੇ ਹੈਗੇ ਨੇ, ਕੌਮ ਵੱਲੋਂ ਲਏ ਗਏ ਨੇ ਜਿਹੜੇ।
ਮੇਰਾ ਨਾਮ ਸੁਮਤਿੰਦਰ ਕੌਰ ਹੈ।
ਕਿਹੜੀ ਜਗ੍ਹਾ ਤੋਂ ਆਏ?
ਪਟਿਆਲੇ ਤੋਂ। ਹਾਂਜੀ।
ਸਾਰੇ ਇਕੱਠੇ ਆ ਤੁਸੀਂ?
ਹਾਂਜੀ।
ਅੱਜ ਦੇ ਜਾਹੋ ਜਲਾਲ ਨੂੰ ਵੇਖ ਕੇ ਕਿਵੇਂ ਪ੍ਰਸੰਨਤਾ ਹੋ ਰਹੀ ਆ? ਦੂਜੇ ਪਾਸੇ ਦੋ ਮੁੱਖ ਮੰਗਾਂ, ਇੱਕ ਭਾਵੇਂ ਬਾਈਬਲ ਵੀ ਆ ਨਾਲ ਮੰਗ ਵੱਡੀ ਰੱਖੀ ਹੋਈ ਆ, ਬਾਈਬਲ ਵਾਲਾ ਗੋਲੀकांड ਹੋਇਆ ਸੀ, 328 ਰੂਪਾਂ ਦੀ ਵੀ ਗੱਲ ਹੋ ਰਹੀ ਆ, ਪਰ ਬੰਦੀ ਸਿੰਘਾਂ ਦੀ ਇੱਕ ਵੱਡੀ ਆਵਾਜ਼ ਬੁਲੰਦ ਹੋਈ ਆ। ਗੁਰੂ ਸਾਹਿਬ ਦਾ ਹੋਇਆ ਨਰਾਦਰ ਜਿਹਦਾ ਅਜੇ ਤੱਕ ਇਨਸਾਫ ਨਹੀਂ ਮਿਲਿਆ, ਉਹ ਵੱਡੀ ਮੰਗ ਆ ਸਰਕਾਰ।
ਸਭ ਤੋਂ ਪਹਿਲੇ ਤਾਂ ਬਹੁਤ ਖੁਸ਼ੀ ਦੀ ਗੱਲ ਇਹ ਹੈ ਵੀ ਕੌਮ ਜਾਗੀ ਆ, ਕਿਉਂਕਿ ਪਹਿਲੇ ਅਸੀਂ ਦੇਖਦੇ ਸੀਗੇ ਕਿਤੇ ਨਾ ਕਿਤੇ ਸਭ ਦੇ ਮਨ ਵਿੱਚ ਇਹੀ ਡਰ ਹੈ ਵੀ ਸਰਕਾਰਾਂ ਦਾ ਡਰ, ਪੁਲਿਸ ਦਾ ਡਰ, ਪਰ ਹੁਣ ਇਹ ਅੱਛਾ ਵੀ ਸਭ ਕੁਝ ਆਪਾਂ ਨਿਛਾਵਰ ਕਰਕੇ ਆਪਣਾ ਇੱਥੇ ਆਏ ਪਏ ਆ ਉਹਨਾਂ ਵਾਸਤੇ ਜਿਨ੍ਹਾਂ ਨੇ ਆਪਣਾ ਸਭ ਕੁਝ ਛੱਡ ਕੇ ਕੌਮ ਵਾਸਤੇ ਸਾਰਾ ਆਪਣੀ ਜ਼ਿੰਦਗੀ ਜਿਹੜੀ ਲੇਖੇ ਲਾਤੀ। ਦੂਜਾ ਜਿਹੜੀ ਗੁਰੂ ਸਾਹਿਬ ਦੀ ਬੇਅਦਬੀ ਦੀ ਗੱਲ ਸਭ ਤੋਂ ਪਹਿਲੇ ਜਦ ਹੋਈ ਸੀ, ਕੋਈ ਹੈਵੀ ਐਕਸ਼ਨ ਤਦ ਹੀ ਲੈਣਾ ਚਾਹੀਦਾ ਸੀਗਾ, ਤਾਂ ਕਿ ਹੁਣ ਆਪਾਂ ਆਏ ਦਿਨ ਹੀ ਸੁਣ ਰਹੇ ਹਾਂ ਹਰ ਕਿਤੇ ਨਾ ਕਿਤੇ ਬੇਅਦਬੀ ਦੀ ਖਬਰਾਂ, ਬਹੁਤ ਹੀ ਮਨ ਦੁਖਦਾ ਹੈ ਤੇ ਹੁਣ ਕੁਝ ਐਸਾ ਵੱਡਾ ਸਟੈਪ ਲੈਣਾ ਹੀ ਪਏਗਾ ਕਿ ਉਹਨਾਂ ਨੂੰ ਡਰ ਪੈਦਾ ਹੋ ਜਾਏ, ਦੁਸ਼ਮਣਾਂ ਨੂੰ, ਇਹ ਕਰਨ ਵਾਲਿਆਂ ਨੂੰ ਡਰ ਪੈਦਾ ਹੋਣਾ ਚਾਹੀਦਾ ਹੈ।
ਕੀ ਲੱਗਦਾ ਤੁਹਾਨੂੰ ਸਰਕਾਰ ਅੱਜ ਦੇ ਪ੍ਰਦਰਸ਼ਨ ਤੋਂ ਬਾਅਦ ਜਿਹੜਾ ਰੋਸ ਮਾਰਚ ਕੀਤਾ ਜਾ ਰਿਹਾ ਹੈ, ਤੋਂ ਬਾਅਦ 'ਚ ਕੋਈ ਹਿਲਜੁਲ ਹੋਊ ਸਰਕਾਰ ਵਾਲੇ ਪਾਸੇ?
ਗੁਰੂ ਸਾਹਿਬ ਦੀ ਕਿਰਪਾ ਰਹੀ ਤਾਂ ਜ਼ਰੂਰ ਇਹ ਮੋਰਚਾ ਫਤਿਹ ਹੋਏਗਾ। ਸਭ ਦੀ ਅਰਦਾਸਾਂ ਨਾਲ ਹੈ ਇਸ ਮੋਰਚੇ ਦੇ, ਸਭ ਦਾ ਸਹਿਯੋਗ ਹੈ ਤੇ ਵਾਹਿਗੁਰੂ ਚੜ੍ਹਦੀ ਕਲਾ ਬਖਸ਼ਣ। ਮੇਰੀ 18 ਸਾਲ ਦੀ ਉਮਰ।
18 ਸਾਲ ਦੀ ਹੈ। ਤੁਹਾਡੀ ਉਮਰ ਕਿੰਨੀ?
19 ਸਾਲ ਦੀ।
19 ਸਾਲ। ਹੋ ਜੀ ਭਾਈ ਖਾਲਸਾ ਵਾਹਿਗੁਰੂ। ਕਿਹੜੀ ਜਗ੍ਹਾ ਤੋਂ ਆਏ?
ਹਾਂਜੀ ਵੀਰ ਜੀ, ਮੇਰਾ ਨਾਮ ਸੁਖਰਾਜ ਕੌਰ ਹੈ, ਅਸੀਂ ਪਟਿਆਲੇ ਤੋਂ ਆਏ ਹਾਂ।
ਸੁਖਰਾਜ ਕੌਰ ਜੀ, ਕਿਵੇਂ ਵੇਖਦੇ ਹੋ ਇਸ ਮੋਰਚੇ ਨੂੰ?
ਹਾਂਜੀ ਵੀਰ ਜੀ, ਬਹੁਤ ਜ਼ਿਆਦਾ ਘੱਟ ਮਹਾਰਾਜ ਦੀ ਕਿਰਪਾ ਨਾਲ ਜਲਦ ਤੋਂ ਜਲਦ ਸਾਡੇ ਸਿੰਘ ਭਰਾ ਰਿਹਾ ਹੋਣਗੇ।
18 ਤੋਂ 19 ਸਾਲ ਦੀਆਂ ਬੇਟੀਆਂ ਜਿਹੜੀਆਂ ਆਈਆਂ, ਉਹਨਾਂ ਨੇ ਇੱਕੋ ਗੱਲ ਕੀਤੀ ਆ ਕਿ ਬੇਸ਼ੱਕ ਸਰਕਾਰਾਂ ਵਾਸਤੇ ਜਦੋਂ ਇਹ ਆਵਾਜ਼ ਬੁਲੰਦ ਹੁੰਦੀ ਸੀ ਕਿਤੇ ਨਾ ਕਿਤੇ ਡਰ ਭੈ ਹੁੰਦਾ ਸੀ, ਪਰ ਉਹ ਡਰ ਭੈ ਹੁਣ ਖਤਮ ਹੋ ਗਿਆ ਵਾ। ਚੰਡੀਗੜ੍ਹ ਦੇ ਬਾਜ਼ਾਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਆ ਕਿ ਇੱਕ ਵੱਡੀ ਆਵਾਜ਼ ਜਿਹੜੀ ਬੁਲੰਦ ਹੋ ਰਹੀ ਹੈ ਉੱਥੇ, ਜਿੱਥੇ ਕਿ ਨੌਜਵਾਨਾਂ ਦਾ ਵੱਡਾ ਕਾਫਲਾ ਉੱਥੇ ਪਹੁੰਚਿਆ, ਉੱਥੇ ਬੀਬੀਆਂ ਬਹੁਤ ਵੱਡੀ ਪੱਧਰ ਤੇ। ਆਪਾਂ ਗੱਲਬਾਤ ਕਰਦੇ ਹਾਂ ਭੈਣਾਂ ਦੇ ਨਾਲ। ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕੀ ਫਤਿਹ।
ਭੈਣ ਜੀ, ਠੀਕ ਹੋ ਤੁਸੀਂ?
ਹਾਂਜੀ, ਚੜ੍ਹਦੀ ਕਲਾ।
ਕਿਵੇਂ ਵੇਖਦੇ ਆ ਅੱਜ ਦੇ ਇਸ ਵੱਡੇ ਕਾਫਲੇ ਨੂੰ, ਅੱਜ ਦੇ ਜਾਹੋ ਜਲਾਲ ਨੂੰ?
ਅੱਜ ਬੜੀ ਗੁਰੂ ਸਾਹਿਬ ਦੀ ਕਿਰਪਾ ਹੋਈ ਆ, ਜਿਵੇਂ ਭਾਈ ਜਗਤਾਰ ਸਿੰਘ ਹਵਾਰਾ ਨੇ ਸੁਨੇਹਾ ਭੇਜਿਆ ਸੀ ਅੰਦਰੋਂ ਵੀ ਸਾਰੀ ਕੌਮ ਇੱਕ ਨਿਸ਼ਾਨ ਸਾਹਿਬ ਇੱਕ ਇਕੱਠੀ ਹੋਵੇ, ਗੁਰੂ ਸਾਹਿਬ ਨੇ ਕਿਰਪਾ ਕੀਤੀ ਆ। ਦੇਖੋ ਅੱਜ ਕਿੰਨੀ ਸੰਗਤ ਘਰਾਂ ਚੋਂ ਨਿਕਲ ਕੇ ਆਈ ਆ। ਗੁਰੂ ਸਾਹਿਬ ਦੀ ਕਿਰਪਾ ਹੈ ਕਿ ਅੱਜ ਆਪਾਂ ਦੇਖ ਰਹੇ ਕਿ ਆਉਣ ਵਾਲਾ ਸਮਾਂ ਆਪਣੇ ਸਿੱਖਾਂ ਲਈ ਬਹੁਤ ਵਧੀਆ ਆਵੇਗਾ।
ਬਿਲਕੁਲ ਸਿੰਘ ਸਾਹਿਬ, ਜਗਤਾਰ ਸਿੰਘ ਹਵਾਰਾ ਦਾ ਇੱਕ ਵੱਡਾ ਮੈਸੇਜ ਸੀ ਕਿ ਇੱਕ ਸਿੱਖ ਕੌਮ ਇੱਕ ਮੰਚ ਤੇ ਇਕੱਠੀ ਹੋਵੇ। ਇੱਕ ਮੰਚ ਉਹ ਤਿਆਰ ਹੋ ਚੁੱਕਾ ਵਾ। ਮੋਰਚਾ ਲੱਗਾ ਸੀ ਜਿਹੜਾ ਬੰਦੀ ਸਿੰਘਾਂ ਦੇ ਰਿਹਾਈਆਂ ਵਾਸਤੇ, ਗੁਰੂ ਸਾਹਿਬ ਦਾ ਹੋਇਆ ਨਰਾਦਰ ਤੇ ਉਹਦਾ ਇਨਸਾਫ ਲੈਣ ਵਾਸਤੇ ਜਿਹੜਾ ਮੋਰਚਾ ਸੀ ਚੰਡੀਗੜ੍ਹ ਤੇ ਮੋਹਾਲੀ ਦੇ ਬਾਰਡਰ ਦੇ ਉੱਤੇ, ਉੱਥੇ ਕੌਮ ਦੀ ਇਕਮੁੱਠਤਾ ਹੋ ਰਹੀ ਆ। ਕੌਮ ਇੱਕ ਮੁੱਠ ਆ। ਉਹ ਤੋਂ ਬਾਅਦ ਦੇ ਵਿੱਚ ਵੱਡੀਆਂ ਮੰਗਾਂ ਜਿਹੜੀਆਂ, ਖਾਸ ਕਰਕੇ ਬੰਦੀ ਸਿੰਘਾਂ ਦੀ ਵੱਡੀ ਮੰਗ ਜਿਹੜੀ ਕਿ ਸਾਹਮਣੇ ਉੱਭਰ ਕੇ ਸਾਹਮਣੇ ਆਈ ਆ, ਤੇ ਉਸ ਮੰਗ ਦੇ ਹੱਕ ਦੇ ਵਿੱਚ ਇਸ ਟਾਈਮ ਦੇ ਉੱਤੇ ਜਿਹੜਾ ਮਾਰਚ ਕੱਢਿਆ ਜਾ ਰਿਹਾ, ਖਾਸ ਕਰਕੇ ਗੁਰੂ ਸਾਹਿਬ ਦੀਆਂ ਜਿਹੜੀਆਂ ਬੇਅਦਬੀਆਂ ਹੋਈਆਂ ਸੀ, ਉਹ ਬੇਅਦਬੀਆਂ ਦਾ ਇਨਸਾਫ ਵਾਸਤੇ ਤੇ ਜੋ ਵਾਪਰਿਆ 328 ਸਰੂਪ, ਕਿੱਥੇ 328 ਸਰੂਪ, ਉਹਦੇ ਬਾਰੇ ਬਹਿਬਲ ਗੋਲੀਕਾਂਡ ਹੋਇਆ ਤੇ ਉਹਦੇ ਵਿੱਚ ਜਿਹੜੇ ਕਿ ਦੋ ਸਿੰਘ ਸ਼ਹੀਦ ਹੋ ਜਾਂਦੇ ਆ, ਉਹਨਾਂ ਦੇ ਇਨਸਾਫ ਵਾਸਤੇ ਅੱਜ ਮਾਰਚ ਦੀਆਂ ਰੂਪਰੇਖਾ ਤੁਸੀਂ ਵੇਖ ਸਕਦੇ ਹੋ, ਜਿਹੜਾ ਕਿ ਟਰੈਕਟਰ, ਟਰਾਲੀਆਂ, ਨੌਜਵਾਨੀ, ਵੱਡੇ ਕਾਫਲੇ ਵੱਡੇ ਪੱਧਰ ਤੇ ਇਸ ਟਾਈਮ ਦੇ ਉੱਤੇ ਚੰਡੀਗੜ੍ਹ ਤੇ ਮੋਹਾਲੀ ਦੇ ਬਾਰਡਰ ਦੇ ਉੱਤੇ ਇਹ ਮਾਰਚ ਜਿਹੜਾ ਕੱਢਿਆ ਜਾਊਗਾ ਤੇ ਚੰਡੀਗੜ੍ਹ ਤੇ ਮੋਹਾਲੀ ਦੇ ਵੱਖੋ ਵੱਖਰੇ ਬਾਜ਼ਾਰਾਂ ਦੇ ਲੰਘਦਾ ਹੋਇਆ ਇੱਕ ਸਰਕਾਰ ਨੂੰ ਸੁਨੇਹਾ ਵੀ ਆ, ਜਿੱਥੇ ਪੰਜਾਬ ਸਰਕਾਰ ਨੂੰ ਸੁਨੇਹਾ ਵਾ, ਉੱਥੇ ਕੇਂਦਰ ਨੂੰ ਸੁਨੇਹਾ ਕਿ 26 ਤਰੀਕ ਨੂੰ ਜਦ ਅੱਜ ਇੱਕ ਸੁਨੇਹਾ ਲਾਇਆ ਗਿਆ ਕਿ ਬੰਦੀ ਸਿੰਘ ਤੇ ਗੁਰੂ ਸਾਹਿਬ ਦੇ ਹੋਈਆਂ ਨਰਾਦਰ ਦਾ ਜਿਹੜਾ ਕਿ ਇਨਸਾਫ ਦਿੱਤਾ ਜਾਵੇ। ਕੌਮ ਦੀ ਇਕਜੁੱਟਤਾ ਦੀ ਗੱਲ ਹੋਈ ਆ ਤੇ 18 ਤੋਂ 19 ਸਾਲ ਦੀਆਂ ਬੇਟੀਆਂ ਵੀ ਕਹਿੰਦੇ ਆ ਕਿ ਕੋਈ ਡਰ ਤੇ ਭੈ ਨਹੀਂ ਹੈਗਾ। ਜੇ ਭੈਣਾਂ ਨਾਲ ਗੱਲ ਕੀਤੀ ਸੀ ਤੇ ਉਹਨਾਂ ਨੇ ਇਹੋ ਗੱਲ ਕੀਤੀ ਕਿ ਕਿਸੇ ਦਾ ਵੀ ਡਰ ਤੇ ਖੌਫ ਨਹੀਂਗਾ। ਭਾਈ ਜਗਤਾਰ ਸਿੰਘ ਹਵਾਰਾ ਵੱਲੋਂ ਜਿਹੜਾ ਮੈਸੇਜ ਦਿੱਤਾ ਗਿਆ ਸੀ, ਉਹ ਮੈਸੇਜ ਚੜ੍ਹਦੀ ਕਲਾ ਜਾਊਗਾ ਤੇ ਜਿਹੜੀ ਕੌਮ ਦੀ ਇਕਮੁੱਠਤਾ ਹੋ ਰਹੀ ਹੈ। ਤੇ ਨੌਜਵਾਨ ਸਾਡੇ ਨਾਲ ਗੱਲਬਾਤ ਕਰਦੇ। ਹੋਰ ਜੀ, ਵਾਹਿਗੁਰੂ ਜੀ ਕਾ ਖਾਲਸਾ।
ਨਹੀਂ ਨਹੀਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਹੋਰ ਭਾਈ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਹੋਰ ਚੜ੍ਹਦੀ ਕਲਾ ਜੀ।
ਖਾਲਸਾ, ਵਾਹਿਗੁਰੂ ਫਤਿਹ। ਆਪਣੀ ਹਾਂਜੀ, ਚੜ੍ਹਦੀ ਕਲਾ, ਕਿਰਪਾ।
ਦੇਖਦੇ ਅੱਜ ਦੇ ਇਸ ਜਾਹੋ ਜਲਾਲ ਨੂੰ?
ਦੇਖੋ, ਇੱਕ ਜਜ਼ਬਾ, ਇੱਕ ਆਪ ਮੁਹਾਰੇ ਜਿਹੜਾ ਹੈਗਾ ਨਾ, ਜਿਹੜਾ ਜੋਸ਼ ਹੈ ਸਿੱਖ ਸੰਗਤ ਦਾ, ਇਹ ਲੀਡਰਸ਼ਿਪ ਨਹੀਂ ਦੇਖਦੇ ਹਲੇ, ਠੀਕ ਹੈ ਨਾ? ਆਪ ਸਾਰੇ ਅਹਲੇ ਖਾਲਸਾ ਅਕਾਲ ਪੁਰਖ ਕੀ ਫੌਜ ਹੀ ਹੈ ਤੇ ਗਵਰਨਮੈਂਟ ਸਮਝਣਾ ਚਾਹੀਦਾ।
ਭਾਈ ਸਾਹਿਬ, ਸ਼ੁਭ ਨਾਮ ਦੱਸ ਦਿਓ ਇੱਕ ਵਾਰੀ।
ਕਮਰ ਸਿੰਘ ਧਾਮੀ।
ਕਮਰ ਸਿੰਘ ਧਾਮੀ। ਕਮਰ ਸਿੰਘ ਧਾਮੀ ਨਾਲ ਥੋੜਾ ਸਮਾਂ ਪਹਿਲਾਂ ਇੱਕ ਵਾਰੀ ਸਾਂਝ ਪਈ ਸਾਡੀ ਵੀ ਤੇ ਭਾਈ ਸਾਹਿਬ ਨੇ ਬੜੇ ਵਧੀਆ ਵਿਚਾਰ ਤੇ ਸੀ। ਤੇ ਅੱਜ ਇਸ ਕਾਫਲੇ ਨੂੰ ਤੁਸੀਂ ਕੀ ਵੇਖਦੇ ਆ? ਗੁਰੂ ਸਾਹਿਬ ਦੀਆਂ ਹੋਈਆਂ ਨਰਾਦਰਾਂ ਦਾ ਕੀ ਲੱਗਦਾ, ਇਨਸਾਫ ਦੇ ਦੂਗੀ ਸਰਕਾਰ? ਦੂਜੇ ਪਾਸੇ ਬੰਦੀ ਸਿੰਘਾਂ ਦੀ ਜਿਹੜੀ ਵੱਡੇ ਪੱਧਰ ਤੇ ਆਵਾਜ਼ ਬੁਲੰਦ ਹੋ ਰਹੀ ਆ।
ਨਹੀਂ, ਇਹ ਦੱਬਿਆ ਰੋਸ ਹੀ ਹੈ। ਇਹ ਸਰਕਾਰ ਨੂੰ ਮੈਂ ਤਾਂ ਪਹਿਲਾਂ ਕਿਹਾ ਵੀ ਸਮਝਣਾ ਚਾਹੀਦਾ। ਉਹਦੀ ਇੰਟੈਲੀਜੈਂਸ ਹੈ, ਇੱਥੇ ਹਾਜ਼ਰ ਹੈ, ਸਭ ਦੇਖਦੀ ਹੋਏਗੀ। ਨਿਸ਼ਾਨ ਸਾਹਿਬ ਝੂਲਦੇ, ਉਧਰ 26 ਜਨਵਰੀ, ਉਧਰ ਵੀ ਆਪਣੇ ਉਹ ਝੰਡੇ ਨੂੰ ਸਲਾਮਾਂ ਕਰਦੇ ਨੇ ਤੇ ਇਧਰ ਝੰਡੇ ਹੀ ਝੰਡੇ।
ਇੱਕ ਵਾਰੀ 2 ਸਾਲ ਪਹਿਲਾਂ ਦੀ ਗੱਲ ਆ, ਲਾਲ ਕਿਲੇ ਤੇ ਇਹੋ ਨਿਸ਼ਾਨ ਸਾਹਿਬ ਲਹਿਰਾਇਆ ਤੇ ਬੜੀ ਹਾਹਾਕਾਰ ਹੋਈ, ਤੁਸੀਂ ਵੇਖਿਆ ਹੀ ਹੋਊਗਾ ਸਾਰਾ ਕੁਝ। ਉਸ ਟਾਈਮ ਦੇ ਉੱਤੇ ਮੋਰਚਾ ਲੱਗਾ ਸੀ, ਖਾਸ ਕਿਸਾਨੀ ਮੋਰਚਾ। ਕਿਸਾਨੀ ਮੋਰਚੇ 'ਚ ਕੁਝ ਗੱਲਾਂ ਉੱਠੀਆਂ ਵੀ, ਕਿਸੇ ਨੇ ਗਦਾਰ ਵੀ ਕਿਹਾ, ਕਿਸੇ ਨੇ ਕੁਝ ਕਿਹਾ। ਉਸ ਵਰਤਾਰੇ ਨੂੰ ਤੇ ਅੱਜ ਦੇ ਵਰਤਾਰੇ ਨੂੰ ਕਿਵੇਂ ਵੇਖਦੇ ਹੋ?
ਬਿਲਕੁਲ ਇਹ ਜਜ਼ਬਾ ਉੱਠਦਾ 26 ਜਨਵਰੀ ਵਾਲਾ। ਹੁਣ ਵੀ ਮੈਂ ਗੱਲ ਕਰਦਾ, ਕਿਤੇ ਇਦਾਂ ਨਾ ਹੋਵੇ ਵੀ ਲੀਡਰਸ਼ਿਪ ਦੇਖਦੀ ਰਹਿ ਜਾਏ, ਇਹ ਸਿੰਘ ਕਿੱਧਰ ਦੇ ਕਿੱਧਰ ਚੱਲ ਜਾਣ, ਅੱਜ ਨਹੀਂ ਕੱਲ। ਇਹਨੂੰ ਰੋਕਣਾ ਹੀ ਚਾਹੀਦਾ।
ਬਿਲਕੁਲ, ਕੰਵਰ ਸਿੰਘ ਧਾਮੀ ਸਾਡੇ ਨਾਲ ਸੀ, ਉਹਨਾਂ ਕਿਹਾ ਕਿ ਜਜ਼ਬਾ ਸੀ 26 ਜਨਵਰੀ ਨੂੰ ਜਿਹੜਾ ਲਾਲ ਕਿਲੇ ਦਾ ਜਜ਼ਬਾ ਸੀ ਤੇ ਇੱਕ ਜਜ਼ਬਾ ਤੁਸੀਂ ਇੱਥੇ ਵੇਖ ਰਹੇ ਆ। ਅੰਮ੍ਰਿਤਸਰ ਤੋਂ ਵੀਰ ਆਏ ਆ, ਸਾਡੇ ਨਾਲ ਗੱਲਬਾਤ ਕਰਦੇ ਆ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ, ਕਿਰਪਾ ਸਤਿਗੁਰ ਦੀ ਬਹੁਤ ਬਹੁਤ।
ਚਾਰ ਮੁੱਖ ਮੰਗਾਂ ਰੱਖੀਆਂ ਇੱਥੇ: ਗੁਰੂ ਸਾਹਿਬ ਦਾ ਹੋਇਆ ਨਰਾਦਰ, ਉਹਦੇ ਇਨਸਾਫ ਵਾਸਤੇ, ਬਹਿਬਲ ਗੋਲੀਕਾਂਡ ਦੇ ਇਨਸਾਫ ਵਾਸਤੇ। ਦੂਜੇ ਪਾਸੇ ਆਪਾਂ ਜੇ ਗੱਲ ਕਰੀਏ, ਸਰਕਾਰਾਂ ਬਦਲ ਗਈਆਂ, ਚੌਥੇ ਮੁੱਖ ਮੰਤਰੀ ਸਾਹਿਬ ਆ ਤੇ ਤੀਜੀ ਸਰਕਾਰ ਆ, ਇਨਸਾਫ ਹਜੇ ਤੱਕ ਨਹੀਂ ਮਿਲਿਆ। ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਉਦੋਂ ਵੀ ਹੋਈ ਜਦੋਂ 550 ਸਾਲਾਂ ਮਨਾਇਆ ਗਿਆ ਸੀ, ਪਰ 550 ਸਾਲਾਂ ਤੋਂ ਬਾਅਦ ਹਿਲਜੁਲ ਕੋਈ ਨਹੀਂ ਹੋਈ। ਅੱਜ ਦੇ ਮਾਰਚ ਤੋਂ ਬਾਅਦ ਤੁਹਾਨੂੰ ਕੀ ਲੱਗਦਾ ਕਿ ਇਸ ਜਾਹੋ ਜਲਾਲ ਦਾ ਕੋਈ ਆਊਗਾ ਫਰਕ ਪਊ ਕੁਛ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਫਰਕ ਤਾਂ ਪਊਗਾ ਪਊਗਾ, ਕਿਉਂਕਿ ਤੁਸੀਂ ਚਾਰ ਸਫੇਰਾ ਵੇਖ ਲਓ, ਇਹ ਮੋਰਚੇ ਜਿਹੜੇ ਜਾਂ ਟਰਾਲੀਆਂ ਜਿਹੜੀਆਂ, ਇਹ ਦਿੱਲੀ ਵਾਲਾ ਜਿਹੜਾ ਪ੍ਰੋਗਰਾਮ ਬਣ ਚੁੱਕਾ ਇੱਥੇ। ਤੇ ਜਿਹੜਾ ਕਹਿੰਦੇ ਹੁੰਦੇ ਨੇ ਵੀ ਪ੍ਰੇਮ ਨਾਲ ਤਾਂ ਕੋਈ ਗਵਾਂਢੀ ਕਹੀ ਨਹੀਂ ਦਿੰਦਾ, ਪ੍ਰੇਮ ਨਾਲ ਤੇ ਜੇ ਮੰਗੋ ਤਾਂ ਕਹੀ ਨਹੀਂ ਦਿੰਦਾ ਕੋਈ। ਤੇ ਰਾਜ ਜਾਂ ਇਹ ਬੰਦੀ ਸਿੰਘਾਂ ਨੂੰ ਰਿਹਾ ਇਦਾਂ ਕਿੱਦਾਂ ਕਰਨਾ ਸੀ, ਇਹ ਹੁਣ ਧੌਣ ਤੇ ਗੋਡਾ ਇਹਨਾਂ ਦੇ ਰੱਖਿਆ ਜਾਊਗਾ ਤੇ ਫੇਰ ਬੰਦੀ ਸਿੰਘ ਰਿਹਾ ਹੋਣਗੇ। ਬਾਕੀ ਜਿਹੜੀ ਗੱਲ ਕਰਦੇ ਆ ਰਾਜ ਦੀ, ਰਾਜ ਸਾਨੂੰ ਵੇਖੋ ਬਾਰ-ਬਾਰ ਜਿਹੜਾ ਇਹ ਰਾਜ ਨੇ, ਜਿਹੜਾ ਦਿੱਲੀ ਰਾਜ ਆ, ਦਿੱਲੀ ਰਾਜ ਨੇ ਸਾਨੂੰ ਬਾਰ-ਬਾਰ ਅਹਿਸਾਸ ਦਿਵਾਇਆ ਕਿ ਤੁਸੀਂ ਗੁਲਾਮ ਜੋ, ਕਿਉਂਕਿ ਕਦੀ ਇਹ ਵੀ ਗੱਲ ਹੋਈ ਹੈ ਕਿ ਕੁੱਖਾਂ ਦੇ ਵਿੱਚ ਬੱਚੇ ਮਾਰ ਦੇਣੇ, ਕਦੀ ਇਹ ਵੀ ਗੱਲ ਹੋਈ ਹੈ ਕਿ ਬਜ਼ੁਰਗਾਂ ਦੇ ਟਾਇਰ ਗਲਾਂ ਦੇ ਵਿੱਚ ਪਾ ਕੇ ਸਾੜ ਦੇਣਾ, ਕਦੀ ਇਹ ਵੀ ਗੱਲ ਹੋਈ ਆ ਕਿ ਜਿਹੜੇ ਨਿੱਕੇ ਨਿੱਕੇ ਮਜਲੂਮ ਬੱਚੇ ਕਹਿ ਦੇਣਾ ਇਹ ਸਿੱਖੜੇ ਦਾ ਬੱਚਾ, ਇਹਨੂੰ ਮਾਰ ਦਿਓ। ਇਹ 97% ਸਾਡੀਆਂ ਕੁਰਬਾਨੀਆਂ ਤੇ ਸਾਨੂੰ ਬਾਰ-ਬਾਰ ਬਾਰ-ਬਾਰ ਜਿਹੜਾ ਸਾਨੂੰ ਲਤਾੜਿਆ ਜਾ ਰਿਹਾ, ਕੁੱਟਿਆ ਜਾ ਰਿਹਾ, ਮਾਰਿਆ ਜਾ ਰਿਹਾ। ਹੁਣ ਜਿਹੜੇ ਬੰਦੀ ਸਿੰਘਾਂ ਦੀ ਗੱਲ ਕਰੀਏ ਵੀ 47 ਤੋਂ ਲੈ ਕੇ ਹੁਣ ਤੱਕ ਅਸੀਂ ਸੰਘਰਸ਼ ਹੀ ਲੜਦੇ ਆਏ, ਬਾਅਦ ਦੇ ਵਿੱਚ ਫਿਰ ਇਹ ਰਾਜ ਦਾ ਸਾਨੂੰ ਅਜੇ ਤੱਕ ਇੱਕ ਦੁੱਕੇ ਦਾ ਫਾਇਦਾ ਨਹੀਂ ਹੋਇਆ।
ਵਾਹਿਗੁਰੂ।
ਜੇ ਗੱਲ ਬੰਦੀ ਸਿੰਘਾਂ ਦੀ ਕਰੀਏ, 14-14 ਸਾਲ ਉਮਰ ਕੈਦ ਹੁੰਦੀ ਆ, ਇਹ 30-30 ਸਾਲ ਹੋ ਗਏ ਆ ਇਹਨਾਂ ਯੋਧਿਆਂ ਨੂੰ ਅੰਦਰ ਜਿਹੜਾ ਵਾ ਆਪਣੇ ਕਸ਼ਟ ਕੱਟਦਿਆਂ ਨੂੰ, ਪਰ ਅਜੇ ਵੀ ਚੜ੍ਹਦੀ ਕਲਾ ਦੇ ਵਿੱਚ ਇਹ ਯੋਧੇ ਆ। ਤੇ ਪਰ ਇਹ ਜਿਹੜਾ ਜ਼ੁਲਮ ਆ, ਇਹ ਸਾਡੇ ਤੇ ਬਾਰ-ਬਾਰ ਸਾਡੇ ਨਾਲ ਹੀ ਜਿਹੜਾ ਇਹ ਖਿਲਵਾੜ ਕੀਤਾ ਜਾਂਦਾ, ਤੇ ਕੀਤਾ ਵੀ ਤਾਂ ਜਾਂਦਾ ਕਿਉਂਕਿ ਜਿਹੜਾ ਜੰਗਲ ਦੇ ਵਿੱਚ ਸ਼ੇਰ ਹੁੰਦਾ, ਡਬਕਾ ਵੀ ਉਹਦਾ ਹੀ ਹੁੰਦਾ ਵਾ। ਭੇਡਾਂ ਤਾਂ 100 ਤੁਰੀਆਂ ਫਿਰਦੀਆਂ, ਇਹਨਾਂ ਨੂੰ ਨਾ ਸ਼ੇਰਾਂ ਦਾ ਡਬਕਾ ਵਾ ਕਿ ਜੇ ਉਹ ਬੱਬਰ ਸ਼ੇਰ ਬਾਹਰ ਆ ਗਏ ਤੇ ਖਰੇ ਸਾਡੇ ਮਾਰ ਕੇ ਪੰਜਾ ਕਦੇ ਸਾਡਾ ਹਿੱਕ ਨਾ ਪਾੜ ਦੇਣ, ਚੀਰ ਨਾ ਦੇਣ। ਇਸ ਕਰਕੇ ਇਹਨਾਂ ਨੂੰ ਡਰ ਖਤਰਾ ਸਾਡੇ ਤੇ ਤਾਂ ਵਾ। ਬਾਕੀ ਜਿਹੜੀ ਗੱਲ ਬੰਦੀ ਸਿੰਘਾਂ ਦੀ, ਇਹ ਗੁਰੂ ਸਾਹਿਬ ਦੀ ਬੜੀ ਅਪਾਰ ਕਿਰਪਾ, ਕਿਉਂਕਿ ਸੰਗਤਾਂ ਵੱਲ ਵੇਖੋ, ਪਿੱਛੇ ਵੀ ਅਸੀਂ ਤੁਰੇ ਆਏ, ਹੁਣ ਵੀ ਹੀਰਾਂ ਹੀ ਕੱਤੀਆਂ ਸੰਗਤ ਨੇ। ਚਾਰ ਚੁਫੇਰੇ ਸੰਗਤ ਦਾ ਵੇਖੋ ਇਕੱਠ, ਠਾਠਾਂ ਮਾਰਦਾ ਇਕੱਠ। ਇਹ ਜਿਹੜਾ ਇਹ ਸੰਗਤ ਨੇ, ਨੌਜਵਾਨੀ ਨੇ, ਨੌਜਵਾਨੀ ਜਾਗ ਚੁੱਕੀ ਆ। ਸਾਨੂੰ ਪਤਾ ਲੱਗ ਚੁੱਕਾ ਕਿ ਅਸੀਂ ਗੁਲਾਮ ਆ। ਜਿੰਨਾ ਚਿਰ ਸਾਨੂੰ ਅਹਿਸਾਸ ਨਹੀਂ ਹੁੰਦਾ ਗੁਲਾਮੀ ਦਾ, ਓਨਾ ਚਿਰ ਕੋਈ ਜਿਹੜਾ ਕੋਈ ਸਾਡਾ ਸੰਘਰਸ਼ ਨਹੀਂ ਲੜਿਆ ਜਾਂਦਾ। ਤੇ ਜਿੰਨਾ ਚਿਰ ਕੌਮਾਂ ਸੰਘਰਸ਼ ਨਾ ਕਰਨ, ਓਨਾ ਚਿਰ ਜਿਹੜੀਆਂ ਕੌਮਾਂ ਜਿੰਦੀਆਂ ਨਹੀਂ ਰਹਿੰਦੀਆਂ। ਇਸ ਕਰਕੇ ਅਸੀਂ ਕੌਮ ਜਿਹੜੀ ਆ, ਸਾਡੀ ਸਿੱਖ ਕੌਮ ਆ, ਇਹਨਾਂ ਦੇ ਖੂਨ ਦੇ ਵਿੱਚ ਜਰਾਸੀਮ ਹੀ ਇਦਾਂ ਦੇ ਆ ਕਿ ਕੁਰਬਾਨੀਆਂ ਲਈ ਜਾਂ ਗੁਲਾਮੀ ਨੂੰ ਇਹ ਬਰਦਾਸ਼ਤ ਨਹੀਂ ਕਰਦੇ। ਅਸੀਂ ਜਿੱਥੇ ਵੀ ਕੀਤਾ ਮਜਲੂਮ ਦੀ ਰੱਖਿਆ ਕਰਦੇ ਆ, ਅਸੀਂ ਹਰ ਇੱਕ ਧਰਮ ਦਾ ਸਤਿਕਾਰ ਕਰਦੇ ਆ, ਪਰ ਬਾਰ-ਬਾਰ ਸਾਡੇ ਜਿਹੜੇ ਗ੍ਰੰਥ ਆ, ਪੰਥ ਆ, ਸਾਡਾ ਚੁਰਾਹੇ ਦੇ ਵਿੱਚ ਲਿਆਂਦਾ ਜਾਂਦਾ। ਕਦੀ ਇਹ ਵੀ ਵੇਖਿਆ ਅਸੀਂ, ਮੈਂ ਫੇਰ ਗੱਲ ਕਰਦਾ ਕਿ ਸਾਰੇ ਧਰਮ ਸਤਿਕਾਰਯੋਗ ਆ, ਪਰ ਸਾਡਾ ਧਰਮ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਅੰਗ ਵੇਖੋ, ਥਾਂ ਥਾਂ ਜਿਹੜੇ ਆ ਇਹ ਮਹਾਰਾਜ ਦੇ ਪਾੜ ਕੇ ਖਿਲਾਰੇ ਜਾ ਰਹੇ ਆ। ਨੌਜਵਾਨੀ ਸਾਡੀ ਕੁੱਟੀ ਜਾ ਰਹੀ ਆ, ਮਾਰੀ ਜਾ ਰਹੀ ਆ, ਦਮਾਲੇ ਲਾਹੇ ਜਾ ਰਹੇ ਆ। ਜੇ ਕੋਈ ਦਮਾਲਾ ਬੰਨ੍ਹਦਾ ਤਾਂ ਉਹਦੇ ਦਮਾਲੇ ਦੇ ਕਿਰੰਤੂ ਹੁੰਦਾ। ਬਾਰ-ਬਾਰ ਸਾਨੂੰ ਜਿਹੜਾ ਜਤਾਇਆ ਜਾਂਦਾ ਕਿ ਤੁਸੀਂ ਗੁਲਾਮ ਜੋ। ਹੋਰ ਕਿਸੇ ਵੀ ਧਰਮ ਦੀ ਇਹ ਗੱਲ ਕਦੀ ਨਹੀਂ ਹੋਈ ਕਿ ਕਿਸੇ ਮੂਰਤੀ ਨੂੰ ਕਿਸੇ ਨੇ ਲੱਤ ਮਾਰੀ ਹੋਵੇ ਤਾਂ ਉਹ ਬੰਦਾ ਬਾਹਰ ਆ ਗਿਆ ਹੋਵੇ। ਅਸੀਂ ਖਿਲਾਫ ਨਹੀਂ ਕਿਸੇ ਧਰਮ ਦੇ, ਪਰ ਗੱਲ ਕਰਦੇ ਆ ਵੀ ਸਾਡੇ ਧਰਮ ਨਾਲ ਹੀ ਇਦਾਂ ਕਿਉਂ ਹੋਣ ਡਿਆ? ਸਾਡੇ ਨੌਜਵਾਨੀ ਨਾਲ, ਸਾਡੇ ਨੌਜਵਾਨ ਜਿਹੜੇ ਅੰਦਰ ਆ, ਸਜ਼ਾ ਪੂਰੀ ਹੋਈ ਤੇ ਪੂਰੀ ਹੋਈ ਤੇ ਵੀ ਅੱਜ ਤੱਕ ਬਾਹਰ ਨਹੀਂ ਆਉਣ ਤੇ। ਇਹ ਕਰਕੇ ਅਸੀਂ ਵੱਧ ਤੋਂ ਵੱਧ ਜਿਹੜਾ ਉਪਰਾਲਾ, ਬੜੀਆਂ ਸਿੱਖ ਸੰਗਤਾਂ ਨਾਲ ਆ ਰਹੀਆਂ, ਪਿੱਛੇ ਵੀ ਆ ਰਹੀਆਂ ਤੇ ਇੱਥੇ ਵੀ ਉਪਰਾਲਾ ਇਹੋ ਕਰ ਰਹੇ ਕਿ ਜਿੰਨਾ ਚਿਰ ਇਹਨਾਂ ਸਿੰਘਾਂ ਨੂੰ, ਬੰਦੀ ਸਿੰਘਾਂ ਨੂੰ ਛੱਡਿਆ ਨਾ, ਤੇ ਅਸੀਂ ਇਹ ਧੌਣ ਤੇ ਗੋਡਾ ਇਸ ਤਰ੍ਹਾਂ ਹੀ ਰੱਖਾਂਗੇ ਜੀ।
ਦਿੱਲੀ ਦੇ ਬਾਰਡਰਾਂ ਦੇ ਵੀਰ ਨੇ ਗੱਲ ਕੀਤੀ ਆ ਕਿ ਉਹ ਸਮਾਂ ਸੀ ਦਿੱਲੀ ਦੇ ਬਾਰਡਰਾਂ ਦੇ ਉੱਤੇ ਤੇ ਉਦੋਂ ਵੀ ਮੰਗਾਂ ਮਨਵਾ ਕੇ ਇੱਥੇ ਵਾਪਸ ਆਏ ਸੀ, ਤੇ ਅੱਜ ਫੇਰ ਅਸੀਂ ਉਸੇ ਤਰ੍ਹਾਂ ਹੀ ਚੰਡੀਗੜ੍ਹ ਦੇ ਬਾਰਡਰ ਤੇ ਆ, ਮੋਹਾਲੀ ਦੇ ਵਿੱਚ ਆ ਇਸ ਟਾਈਮ ਦੇ ਉੱਤੇ, ਤੇ ਇੱਥੇ ਵੀ ਸਰਕਾਰ ਨੂੰ ਇੱਕ ਵੱਡੀ ਆਵਾਜ਼ ਬੁਲੰਦ ਹੋਈ ਆ, ਜਿੱਥੇ ਕਿ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਹੋ ਰਹੀ ਆ। 30-30, 32-32 ਸਾਲ ਹੋ ਗਏ ਆ ਤੇ ਅਜੇ ਤੱਕ ਰਿਹਾਈਆਂ ਨਹੀਂ ਮਿਲੀਆਂ। ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਹੈ ਤੇ ਗੁਰੂ ਸਾਹਿਬ ਦਾ ਹੋਇਆ ਨਿਰਾਦਰ, ਜਿਨ੍ਹਾਂ ਦਾ ਅਜੇ ਤੱਕ ਸਰਕਾਰਾਂ ਵੱਲੋਂ ਕੁਝ ਨਹੀਂ ਕੀਤਾ ਗਿਆ, ਇਨਸਾਫ ਨਹੀਂ ਦਿੱਤਾ ਗਿਆ। ਹੋਰ ਵੀ ਸਾਡੇ ਨਾਲ ਵੀਰ ਆ, ਗੱਲਬਾਤ ਕਰਦੇ ਆ ਜੀ।
ਫਤਿਹਗੜ੍ਹ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ੁਭ ਨਾਮ ਜੀ ਆਪਣਾ?
ਬਲਜੀਤ ਸਿੰਘ ਭੁੱਟਾ, ਸ਼੍ਰੀ ਫਤਿਹਗੜ੍ਹ ਸਾਹਿਬ ਤੋਂ। ਅਸੀਂ ਪਹਿਲਾਂ ਤਾਂ ਤੁਹਾਡਾ ਧੰਨਵਾਦ ਕਰਦੇ ਹਾਂ, ਤੁਸੀਂ ਬਹੁਤ ਵਧੀਆ ਜਿਹੜੀ ਕਵਰੇਜ ਕਰ ਰਹੇ ਹੋ ਔਰ ਜੋ ਲੋਕਾਂ ਦੀ ਆਵਾਜ਼ ਹੈ ਉਹਨੂੰ ਸਰਕਾਰਾਂ ਤੱਕ, ਅਦਾਲਤਾਂ ਤੱਕ ਤੁਹਾਡਾ ਵੀ ਇੱਕ ਜ਼ਰੀਆ ਬਹੁਤ ਵੱਡਾ, ਕਿਉਂਕਿ ਅੱਜ ਸਰਕਾਰਾਂ ਨੂੰ ਦੇਖ ਲੈਣਾ ਚਾਹੀਦਾ ਮੋਹਾਲੀ ਦੇ ਵਿੱਚ ਆ ਕੇ ਜੋ ਚੰਡੀਗੜ੍ਹ ਦੀਆਂ ਹੱਦਾਂ ਨੇ, ਇਸ ਹੱਦਾਂ ਦੇ ਉੱਤੇ ਸਮੁੱਚੀ ਸਿੱਖ ਕੌਮ, ਸਮੁੱਚੀ ਸੰਗਤ ਗੁਰੂ ਨਾਨਕ ਨਾਮ ਲੇਵਾ, ਸਮੁੱਚੇ ਪੰਜਾਬੀ, ਸਮੁੱਚੇ ਜਿਹੜੇ ਲੋਕ ਨੇ ਮਨੁੱਖੀ ਅਧਿਕਾਰਾਂ ਦੇ ਹੱਕਾਂ ਦੀ ਜਿਹੜੀ ਗੱਲ ਕਰਦੇ ਨੇ, ਜਿਹੜੇ ਉਹਨਾਂ ਦੇ ਆਪਣੇ ਰਾਈਟਸ ਮੰਗ ਰਹੇ ਨੇ, ਅੱਜ ਉਹਨਾਂ ਦਾ ਜਿਹੜਾ ਇਕੱਠ ਹੈ, ਇਹ ਇਕੱਠ ਸਰਕਾਰਾਂ, ਚਾਹੇ ਉਹ ਕੇਂਦਰ ਦੀ ਸਰਕਾਰ ਹੈ, ਚਾਹੇ ਉਹ ਪੰਜਾਬ ਦੀ ਸਰਕਾਰ ਹੈ, ਚਾਹੇ ਉਹ ਉੱਚ ਅਦਾਲਤਾਂ ਦੇ ਸਾਡੇ ਜਿਹੜੇ ਪੜ੍ਹੇ ਲਿਖੇ ਜੱਜ ਨੇ, ਉਹਨਾਂ ਨੂੰ ਵੀ ਅੱਜ ਮੈਂ ਸਮਝਦਾ ਇਹ ਜਿਹੜੀ ਸੰਗਤ ਦਾ ਇਕੱਠ ਹੈ, ਇਨਸਾਫ ਲਈ, ਹੱਕ ਲਈ, ਆਪਣੇ ਅਧਿਕਾਰਾਂ ਲਈ ਅੱਜ ਦੇਖ ਲੈਣਾ ਚਾਹੀਦਾ। ਕਿਉਂਕਿ ਅੱਜ ਦੂਜੇ ਪਾਸੇ ਅਸੀਂ ਜੋ ਸਾਡਾ ਰੋਸ ਆ, ਸੋ ਸਾਡਾ ਸਮੁੱਚੀ ਸੰਗਤ ਦਾ ਰੋਸ ਹੈ, ਉਹ ਇਹ ਹੈ ਕਿ ਦੂਜੇ ਪਾਸੇ ਜੋ ਸਰਕਾਰਾਂ ਜੋ 1950 ਦੇ ਵਿੱਚ ਇੱਕ ਸੰਵਿਧਾਨ ਬਣਿਆ, ਉਸ ਸੰਵਿਧਾਨ ਦਾ ਜਿਹੜਾ ਦਿਹਾੜਾ ਮਨਾ ਰਹੀਆਂ, ਉਹਦੇ ਗੁਣਗਾਨ ਕਰ ਰਹੀਆਂ ਨੇ, ਪਰ ਅੱਜ 72 ਸਾਲ ਬੀਤ ਗਏ। ਆਹ ਦੇਖੋ ਤੁਸੀਂ ਲੋਕਾਂ ਦਾ ਹਜੂਮ, 72 ਸਾਲ ਦੇ ਵਿੱਚ ਵੀ ਸਾਡਾ ਜਿਹੜਾ ਅੱਜ ਸਾਨੂੰ ਹੱਕ ਨਹੀਂ ਮਿਲ ਰਹੇ, ਸਾਨੂੰ ਸਾਡੇ ਰਾਈਟ ਨਹੀਂ ਮਿਲ ਰਹੇ। ਅੱਜ ਸਾਡੇ ਘੱਟ ਗਿਣਤੀਆਂ ਲਈ ਕਾਨੂੰਨ ਹੋਰ ਹੈ, ਬਹੁ ਗਿਣਤੀਆਂ ਲਈ ਕਾਨੂੰਨ ਹੋਰ ਹੈ। ਸੋ ਸਾਡੀ ਮੰਗ ਅੱਜ ਵੀ ਇਹਨਾਂ ਸਰਕਾਰਾਂ ਤੋਂ, ਜੋ ਸਰਕਾਰਾਂ ਰਾਜ ਭਾਗ ਕਰ ਰਹੀਆਂ ਨੇ, ਜੋ ਸਰਕਾਰਾਂ ਇਹ ਸਾਰੀ ਸੰਗਤ ਦੇ ਟੈਕਸਾਂ ਦੇ ਪੈਸਿਆਂ ਦੇ ਨਾਲ ਆਪਣੇ ਜਿਹੜੇ ਸੁੱਖ ਹੰਢਾ ਰਹੀਆਂ ਨੇ, ਉਹਨਾਂ ਨੂੰ ਸਾਡੀ ਬੇਨਤੀ ਹੈ ਵੀ ਤੁਸੀਂ ਅੱਜ ਸੰਗਤ ਦੀ ਮੰਗ ਨੂੰ ਦੇਖੋ। ਜੋ ਅੱਜ ਸਾਡਾ ਹੱਕ ਬਣਦਾ, ਚਾਹੇ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਹੈ, ਚਾਹੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹੋਈ ਬੇਅਦਬੀ ਦੇ ਲਈ ਇਨਸਾਫ ਦੀ ਮੰਗ ਹੈ, ਉਹ ਸਾਰੀਆਂ ਮੰਗਾਂ ਅੱਜ ਸੰਗਤ ਦੀਆਂ ਜਿਹੜੀਆਂ ਸਰਕਾਰਾਂ ਨੂੰ ਇਹਨਾਂ ਵੱਲ ਧਿਆਨ ਦੇਣਾ ਚਾਹੀਦਾ ਔਰ ਤੁਰੰਤ ਮੰਨਣੀਆਂ ਚਾਹੀਦੀਆਂ ਨੇ।
ਬਲਜੀਤ ਸਿੰਘ ਵੀਰ ਨਾਲ ਸਾਡੇ, ਤੇ ਖਾਸ ਕਰਕੇ ਉਹੀ ਜਿਹੜੀ ਗੁਰੂ ਸਾਹਿਬ ਦੀਆਂ ਹੋਈਆਂ ਨਰਾਦਰ, ਉਹਨਾਂ ਦਾ ਇਨਸਾਫ ਵਾਸਤੇ ਜਿਹੜਾ ਕਿ ਮੋਰਚੇ ਦੀ ਆਰੰਭਤਾ ਹੋਈ 7 ਤਰੀਕ ਨੂੰ ਤੇ ਅੱਜ 26 ਤਰੀਕ ਆ। 26 ਤਰੀਕ ਨੂੰ ਇਹਦੇ ਵਿੱਚ ਮਾਰਚ ਕੱਢਿਆ 26 ਜਨਵਰੀ ਨੂੰ। ਇੱਕ ਪਾਸੇ ਵੀਰ ਨੇ ਦੱਸਿਆ ਕਿ ਉਧਰਲੇ ਪਾਸੇ ਇਤਿਹਾਸਕ ਦਿਹਾੜਾ ਮਨਾਇਆ ਜਾ ਰਿਹਾ ਦਿੱਲੀ ਦੇ ਵਿੱਚ ਵੀ, ਤੇ ਇਧਰਲੇ ਪਾਸੇ ਇਤਿਹਾਸ ਸਿਰਜਿਆ ਜਾ ਰਿਹਾ। ਤੁਸੀਂ ਤਸਵੀਰਾਂ ਵੇਖ ਸਕਦੇ ਹੋ ਇਸ ਟਾਈਮ ਦੇ ਉੱਤੇ, ਜਿਹੜੀ ਤਸਵੀਰ ਹੈ ਚੰਡੀਗੜ੍ਹ ਤੇ ਮੋਹਾਲੀ ਦੇ ਵਿੱਚ। ਅਸੀਂ ਇਸ ਟਾਈਮ ਦੇ ਉੱਤੇ ਚੰਡੀਗੜ੍ਹ ਮੋਹਾਲੀ ਦੇ ਬਾਰਡਰਾਂ ਦੀ ਇਹ ਤਸਵੀਰ ਆ, ਜਿਹਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਇੱਕ ਵੱਡਾ ਜਾਹੋ ਜਲਾਲ ਨੌਜਵਾਨੀ ਦਾ, ਜਿਹੜਾ ਕਿ ਬੇਸ਼ੱਕ ਉਹ ਦਿੱਲੀ ਦੇ ਬਾਰਡਰਾਂ ਦੀ ਗੱਲ ਹੋਵੇ ਉੱਥੇ ਵੀ ਇਸੇ ਤਰ੍ਹਾਂ ਪਹੁੰਚਿਆ, ਚੰਡੀਗੜ੍ਹ ਦੇ ਬਾਰਡਰਾਂ ਦੀ ਗੱਲ ਹੋਵੇ ਤੇ ਉੱਥੇ ਵੀ ਇਸੇ ਤਰ੍ਹਾਂ ਟਰੈਕਟਰ ਟਰਾਲੀਆਂ ਦਾ ਇੱਕ ਵੱਡਾ ਕਾਫਲਾ, ਵੱਡਾ ਹਜੂਮ ਜਿਹੜਾ ਇਸ ਟਾਈਮ ਦੇ ਉੱਤੇ ਖਾਸ ਕਰਕੇ ਇੱਥੇ ਪਹੁੰਚਿਆ ਵਾ। ਬੱਸਾਂ ਦਾ ਕਾਫਲਾ ਤੁਸੀਂ ਵੇਖ ਸਕਦੇ ਹੋ ਇਸ ਟਾਈਮ ਦੇ ਉੱਤੇ। ਤੇ ਬਾਪੂ ਸਾਡੇ ਨਾਲ ਆ। ਬਾਪੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਚੜ੍ਹਦੀ ਕਲਾ ਜੀ।
ਵਾਹਿਗੁਰੂ ਖਾਲਸਾ, ਚੜ੍ਹਦੀ ਕਲਾ, ਚੜ੍ਹਦੀ ਕਲਾ। ਹੋਰ ਤੁਸੀਂ ਸੁਣਾਓ?
ਠੀਕ ਹੋ ਜੀ?
ਬਹੁਤ
ਕਿਵੇਂ ਵੇਖਦੇ ਅੱਜ ਦੇ ਜਾਹੋ ਜਲਾਲ ਨੂੰ?
ਇਹ ਕਿਰਪਾ ਸੱਚੇ ਪਾਤਸ਼ਾਹ ਜੀ ਦੀ, ਬਹੁਤ ਕਿਰਪਾ। ਸਾਡੇ ਨੌਜਵਾਨ ਪਿੰਡਾਂ ਤੋਂ ਵੀਰਾਂ ਕੱਤ ਕੇ ਪੁੱਜ ਚੁੱਕੇ ਆ ਔਰ ਬਹੁਤ ਸੰਗਤ ਪਿੱਛੇ ਟਰਾਲੀਆਂ ਟਰੈਕਟਰ ਆਉਣ ਡਏ ਆ। ਸਾਨੂੰ ਬੜੀ ਖੁਸ਼ੀ ਹੈ ਇਸ ਗੱਲ ਦੀ ਕਿ ਇਸ ਕੌਮੀ ਇਨਸਾਫ ਮੋਰਚੇ ਨੂੰ ਸਫਲ ਬਣਾਉਣ ਵਾਸਤੇ ਸਾਡੇ ਭਾਈਚਾਰੇ ਨੇ, ਪਿੰਡਾਂ ਦੀ ਸਾਂਝ ਨੇ ਬਹੁਤ ਹੀ ਯੋਗਦਾਨ ਪਾਇਆ। ਇਹ ਸਾਰੀਆਂ ਸੰਗਤਾਂ ਨੂੰ ਫੇਰ ਅਪੀਲ ਹੈ ਕਿ ਇਸ ਕੌਮੀ ਮੋਰਚੇ ਨੂੰ ਜਿਵੇਂ ਸਾਡੇ ਜਥੇਦਾਰ ਸਰਦਾਰ ਹਵਾਰਾ ਸਿੰਘ, ਜਗਤਾਰ ਸਿੰਘ ਹਵਾਰਾ ਸਾਹਿਬ ਨੇ ਹੁਕਮ ਲਾਇਆ ਹੈ, ਉਸੇ ਤਰ੍ਹਾਂ ਇਸ ਕੌਮੀ ਇਨਸਾਫ ਮੋਰਚੇ ਨੂੰ ਚੜ੍ਹਦੀ ਕਲਾ ਰੱਖਣ ਵਾਸਤੇ ਸਾਨੂੰ ਇੱਕ ਮੁੱਠ ਹੋ ਕੇ ਚੱਲਣ ਦੀ ਲੋੜ ਆ। ਕੋਈ ਦੁਬਿਧਾ ਦੀ ਸਾਨੂੰ ਲੋੜ ਨਹੀਂ। ਸਾਡੇ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦੇ ਆ, ਪ੍ਰਸ਼ਾਸਨ ਬਿਲਕੁਲ ਜਾਬਤੇ 'ਚ ਰਹਿ ਕੇ ਆਪਣੀਆਂ ਡਿਊਟੀਆਂ ਨਿਭਾਉਣ। ਜੇ ਕੋਈ ਨੌਜਵਾਨ ਭਾਵੁਕ ਨਾਅਰਾ ਕੋਈ ਲਾਉਂਦਾ, ਉਹਦਾ ਵਿਰੋਧ ਨਹੀਂ ਕਰਨਾ। ਉਸ ਬੱਚੇ ਨੂੰ ਪਿਆਰ ਨਾਲ ਸਮਝਾਇਆ ਜਾ ਸਕਦਾ। ਇਹ ਸਾਡੇ ਪ੍ਰਸ਼ਾਸਨ ਨੂੰ ਅਪੀਲ ਆ, ਕਿਉਂ ਪ੍ਰਸ਼ਾਸਨ ਵੀ ਸਾਡਾ ਆ। ਇਹ ਪੰਜਾਬ ਦੇ ਸਾਰੇ ਵਾਸੀ ਆਪਾਂ ਇੱਕ ਦੂਜੇ ਭੈਣ ਭਰਾ ਵਾਂ। ਸਾਡੇ ਘਰਾਂ 'ਚ ਤੁਸੀਂ ਆ ਜੇ ਅਸੀਂ ਤੁਹਾਡੇ ਘਰਾਂ ਚੋਂ ਆਏ ਆ। ਇਸ ਕਰਕੇ ਇਹ ਕੌਮੀ ਇਨਸਾਫ ਮੋਰਚਾ ਬਿਲਕੁਲ ਬੁਲੰਦੀ ਤੇ ਜਾਣਾ ਚਾਹੀਦਾ। ਇਹ ਸੈਂਟਰ ਸਰਕਾਰ ਨੂੰ ਦੱਸ ਦੇਣਾ ਚਾਹੁੰਦੇ ਆ ਕਿ ਹੱਕ ਕਿਵੇਂ ਲਈਦੇ ਆ। ਪਹਿਲੀ ਗੱਲ ਤੇਰਾ ਆਪਣਾ ਫਰਜ਼ ਬਣਦਾ ਆ, ਤੂੰ ਇੱਕ ਅੱਖ ਨਾਲ ਵੇਖ, ਮੈਨੂੰ ਜ਼ਿਆਦਾ ਤੇਰੀ ਦੂਜੀ ਅੱਖ ਵੀ ਬੰਦ ਹੋ ਜਾਊਗੀ। ਜਿਹੜਾ ਤੇਰਾ ਲੱਛਣ ਆ ਬਹੁਤ ਟੇਢਾ ਚੱਲਣ ਡਿਆ ਤੂੰ। ਸਾਡੇ ਨੌਜਵਾਨਾਂ ਦੀਆਂ ਸ਼ਹੀਦੀਆਂ ਤੂੰ ਅੱਜ ਵੀ ਓਹਲੇ ਰੱਖੀਆਂ। ਇਹ ਸੋਚ ਥੋੜਾ ਕਿਉਂ ਕਿ ਸਾਡੇ ਪੰਜਾਬ ਨੇ, ਸਾਡੇ ਸੂਬੇ ਨੇ ਸੱਕ ਘੱਟ ਪਾਇਆ? ਉਹ ਕੀ ਸਾਡੇ ਸਿੱਖੀ ਦਾ ਸੱਕ ਘੱਟ ਆ? ਵੱਧ ਤੋਂ ਵੱਧ 90% ਪੁਰਾਣੀਆਂ ਸਾਡੀਆਂ ਕੁਰਬਾਨੀਆਂ ਸਾਡੇ ਦੇਸ਼ ਦੀਆਂ, ਸਾਡੇ ਨੌਜਵਾਨਾਂ ਦੀਆਂ ਵਾ। ਇਹ ਕਿਉਂ ਰੱਖੀਆਂ ਗਈਆਂ?
90% ਕੁਰਬਾਨੀਆਂ ਇਤਿਹਾਸ ਦੇ ਵਿੱਚ ਦੱਸਿਆ ਜਾਂਦਾ ਕਿ ਸਿੱਖਾਂ ਦੀਆਂ ਵਾ ਤੇ ਯੋਗਦਾਨ ਤੁਸੀਂ ਵੇਖ ਸਕਦੇ ਹੋ। ਤੇ ਦੂਜੇ ਪਾਸੇ ਜੇ ਗੱਲ ਕਰੀਏ ਤੇ ਅਜੇ ਤੱਕ ਬੰਦੀ ਸਿੰਘ ਦੇ ਰਿਹਾਈਆਂ ਦਾ 30 30 32 32 ਸਾਲ ਹੋ ਗਿਆ। ਆਵਾਜ਼ ਜ਼ਰੂਰ ਬੁਲੰਦ ਹੋਈ ਪਰ ਰਿਹਾਈਆਂ ਨਹੀਂ ਹੋਈਆਂ। ਇੱਕ ਖਾਸ ਸ਼ਖਸੀਅਤ ਸਾਡੇ ਨਾਲ ਜੁੜ ਚੁੱਕੀ ਆ ਲਾਈਫ ਕੇਅਰ ਫਾਊਂਡੇਸ਼ਨ ਤੋਂ ਵੀਰ ਅਵਤਾਰ ਸਿੰਘ ਜੀ, ਡਾਕਟਰ ਅਵਤਾਰ ਸਿੰਘ ਜੁੜੇ ਆ। ਇੱਕ ਵੱਡੀਆਂ ਸੇਵਾਵਾਂ ਨੇ ਦਿੱਲੀ ਦੇ ਬਾਰਡਰਾਂ ਦਿੱਤੀਆਂ ਤੇ ਵੱਡੀਆਂ ਸੇਵਾਵਾਂ ਜਿਹੜੀਆਂ ਕਿ ਇਸ ਮੋਰਚੇ ਤੇ ਦਿੱਤੀਆਂ ਜਾ ਰਹੀਆਂ। ਪਹਿਲਾਂ ਵੀਰ ਨਾਲ ਫਤਿਹ ਸਾਂਝ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹੋਰ ਜੀ ਠੀਕ ਹੋ? ਚੜ੍ਹਦੀ ਕਲਾ?
ਚੜ੍ਹਦੀ ਕਲਾ ਜੀ।
ਕਿਵੇਂ ਵੇਖਦੇ ਆ ਦਿੱਲੀ ਮੋਰਚੇ ਤੋਂ ਬਾਅਦ 'ਚ ਇੱਕ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ, ਗੁਰੂ ਸਾਹਿਬ ਦੇ ਹੋਈਆਂ ਨਿਰਾਦਰਾਂ ਵਾਸਤੇ ਕਿ ਜਿਹੜਾ ਹੋਇਆ ਸੀ ਨਿਰਾਦਰ ਉਹਦਾ ਇਨਸਾਫ ਮਿਲੇ, ਉਹਦੀ ਇੱਕ ਆਵਾਜ਼ ਚੁੱਕੀ ਜਾ ਰਹੀ ਹੈ। ਤੁਹਾਡੇ ਵੱਲੋਂ ਕਿਹੋ ਜਿਹੀਆਂ ਸੇਵਾਵਾਂ ਦਿੱਤੀਆਂ ਜਾ ਰਹੀਆਂ?
ਬਿਲਕੁਲ ਜੀ, ਜਿਵੇਂ ਦਿੱਲੀ ਨਿਰੰਤਰ ਆਪਣੀਆਂ ਮੈਡੀਕਲ ਸੇਵਾਵਾਂ ਜਾਰੀ ਸੀ, ਸੋ ਇੱਥੇ ਵੀ ਜਾਰੀ ਨੇ। ਇਹਦੇ ਨਾਲ ਨਾਲ ਹਿਊਮਨ ਰਾਈਟਸ ਦੀ ਗੱਲ ਵੀ ਆਉਂਦੀ ਹੈ, ਜੋ ਕਾਨੂੰਨ ਸਭ ਲਈ, ਆਮ ਬੰਦੇ ਲਈ ਵੀ ਇੱਕ ਜਾਂਦਾ ਕਿ ਕਾਨੂੰਨ ਸਭ ਲਈ ਇੱਕ ਹੋਣਾ ਚਾਹੀਦਾ ਹੈ, ਕਿਸੇ ਲਈ ਵੱਖ-ਵੱਖ ਕਾਨੂੰਨ ਨਹੀਂ ਹੋਣੇ ਚਾਹੀਦੇ। ਸੋ ਉੱਥੇ ਆਮ ਲੋਕਾਂ ਦਾ ਵੀ ਇਹ ਸਰਕਾਰ ਨੂੰ ਬੰਦੀ ਸਿੰਘਾਂ ਦੀ ਰਿਹਾਈ ਜਲਦ ਤੋਂ ਜਲਦ ਕਰਨੀ ਚਾਹੀਦੀ ਹੈ ਤਾਂ ਜੋ ਲੋਕਾਂ ਦਾ ਕਾਨੂੰਨ ਤੇ ਵਿਸ਼ਵਾਸ ਬਣਿਆ ਰਹੇ।
ਬਿਲਕੁਲ, ਆਪਾਂ ਫੇਰ ਮਿਲਦੇ ਹਾਂ ਕਿਉਂਕਿ ਇਹ ਵੱਡੀਆਂ ਸੇਵਾਵਾਂ ਵੀਰ ਦੇ ਰਹੇ ਆ। ਤੁਸੀਂ ਵੇਖ ਸਕਦੇ ਹੋ ਪਿੱਛੇ ਲਾਈਫ ਕੇਅਰ ਫਾਊਂਡੇਸ਼ਨ ਦੀ ਇਹ ਜਿਹੜੀ ਗੱਡੀ ਆ ਨਾਲ ਨਾਲ ਚੱਲਦੀ ਆ ਤੇ ਹੁਣ ਵੀ ਨਾਲ ਹੀ ਚੱਲਣੀ ਆ। ਤੇ ਖਾਸ ਕਰਕੇ ਜੇ ਬਿਲਕਿਸ ਬਾਨੋ ਦੇ ਕਾਤਲ ਛੱਡੇ ਜਾ ਸਕਦੇ ਆ, ਰਾਜੀਵ ਗਾਂਧੀ ਦੇ ਕਾਤਲ ਛੱਡੇ ਜਾ ਸਕਦੇ, ਤੇ ਫਿਰ ਬੰਦੀ ਸਿੰਘਾਂ ਦੀ ਰਿਹਾਈਆਂ ਕਿਉਂ ਨਹੀਂ? ਇੱਕ ਵੱਡਾ ਕੁਐਸਚਨ ਮਾਰਕ ਵੀ ਆ ਸਰਕਾਰਾਂ ਵਾਸਤੇ। ਵੇਖਦੇ ਆ ਇਸ ਮੋਰਚੇ ਦਾ, ਇਸ ਮਾਰਚ ਦਾ ਕਿੰਨਾ ਕੁ ਅਸਰ ਇਹਨਾਂ ਸਰਕਾਰਾਂ ਤੇ ਪੈਂਦਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਕਿੰਨੀ ਕੁ ਛੇਤੀ ਕੋਈ ਵੱਡਾ ਫੈਸਲਾ ਜਿਹੜਾ ਗੁਰੂ ਸਾਹਿਬ ਦਾ ਹੋਇਆ ਨਿਰਾਦਰ, ਉਹਦਾ ਇਨਸਾਫ ਵਾਸਤੇ ਤੇ ਬੰਦੀ ਸਿੰਘਾਂ ਦੀਆਂ ਰਿਹਾਈਆਂ ਵਾਸਤੇ ਕਿੰਨਾ ਕੁ ਸਮਾਂ ਜੇ ਲੱਗੂਗਾ ਤੇ ਆਉਣ ਵਾਲਾ ਸਮਾਂ ਦੱਸੂਗਾ। ਪਰ ਜੇ ਮੋਰਚੇ ਦੀ ਗੱਲ ਕਰਦੇ ਆ, ਮੋਰਚੇ ਦੇ ਆਗੂ ਕਹਿ ਰਿਹਾ ਕਿ ਅਸੀਂ ਪੱਕੇ ਤੌਰ ਤੇ ਬੈਠੇ ਆ ਤੇ ਓਨਾ ਚਿਰ ਅਸੀਂ ਇੱਥੋਂ ਨਹੀਂ ਜਾਵਾਂਗੇ ਜਿੰਨਾ ਚਿਰ ਬੇਅਦਬੀਆਂ ਦਾ ਇਨਸਾਫ ਨਹੀਂ ਮਿਲੂਗਾ ਤੇ ਬੰਦੀ ਸਿੰਘਾਂ ਦੀਆਂ ਰਿਹਾਈਆਂ ਨਹੀਂ ਹੋਣਗੀਆਂ। ਘੋੜਸਵਾਰ ਫੌਜਾਂ ਵੀ ਪਹੁੰਚ ਚੁੱਕੀਆਂ। ਤੁਸੀਂ ਵੀ ਜੁੜੇ ਰਹੋ ਅਕਾਲ ਚੈਨਲ ਦੇ ਨਾਲ ਨਾਲ ਤੇ ਅਸੀਂ ਤੁਹਾਨੂੰ ਲਗਾਤਾਰ ਜੋੜ ਛੱਡਾਂਗੇ ਇਸ ਮੋਹਾਲੀ ਤੇ ਚੰਡੀਗੜ੍ਹ ਦੇ ਬਾਰਡਰ ਤੋਂ।